ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ ਉੱਘੇ ਵਿਦਵਾਨ ਡਾਕਟਰ ਪਿਆਰੇ ਲਾਲ ਗਰਗ ਸਾਹਿਬ। ਸਰ ਸਤਿ ਸ਼੍ਰੀ ਅਕਾਲ ਜੀ ਆਇਆਂ ਜੀ।
ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ ਬਹੁਤ ਬਹੁਤ।
ਜੀ ਡਾਕਟਰ ਸਾਹਿਬ, Punjab ਦੀ ਜਿਹੜੀ ਆਰਥਿਕ ਸਥਿਤੀ ਆ ਉਹ ਤਾਂ ਪਹਿਲਾਂ ਹੀ ਠੀਕ ਨਹੀਂ। ਲਗਾਤਾਰ Punjab ਦੇ ਵਿੱਚ ਦੇਖੋ, ਇੱਕ ਤਾਂ Punjab ਦੇ ਵਿੱਚ ਕੋਈ ਆਰਥਿਕ ਸਰੋਤ ਨਹੀਂ ਹੈ, ਕੋਈ ਇੱਥੇ ਕੁਦਰਤੀ ਸੋਮਾ ਨਹੀਂ ਹੈ ਜਿਹਦੇ ਤੋਂ Punjab ਦਾ ਜਿਹੜਾ ਰੈਵਨਿਊ ਹੈ ਉਹ ਜਨਰੇਟ ਹੋਵੇ। ਦੂਜਾ, ਜਿਹੜੀ Punjab ਦੀ ਇਕੋਨਮੀ ਹੈ, ਇਸ ਇਕੋਨਮੀ ਨੂੰ ਪਿਛਲੇ ਚਾਲੀ ਪੰਜਾਹ ਸਾਲਾਂ ਦੇ ਵਿੱਚ ਬੜੇ ਡੈਂਟ ਪਏ। Punjab ਫਿਲਹਾਲ ਉਭਾਰ ਦੇ ਵਿੱਚ ਹੈ। ਕਿਸਾਨੀ ਹੈ Punjab ਦੀ, ਉਹ ਲਗਾਤਾਰ ਘਾਟੇ ਦੇ ਵਿੱਚ ਹੈ। Punjab ਸਟੇਟ ਹੈ ਉਹ ਕਰਜ਼ੇ ਦੇ ਵਿੱਚ ਫਸਿਆ ਹੋਇਆ ਤੇ ਇਸ ਤੋਂ ਇਲਾਵਾ Punjab ਦੇ ਸਰਕਾਰਾਂ ਦੇ ਹੋਰ ਬੜੇ ਵਿੱਤੀ ਬੋਝ ਨੇ ਜਿਹੜੇ ਲੋਕਾਂ ਦੇ ਉੱਪਰ ਪੈਂਦੇ ਨੇ। ਹੁਣ ਇੱਕ ਰਿਪੋਰਟ ਆਈ ਹੈ, ਸੀ ਏ ਜੀ ਦੀ ਰਿਪੋਰਟ, ਜਿਹਨੇ ਦੱਸਿਆ ਕਿ Punjab ਆਪਣੇ ਆਰਥਿਕ ਮਾਡਲ ਦੇ ਲੀਹੋਂ ਲੱਥ ਚੁੱਕਾ। Punjab ਦੇ ਕੋਲੇ ਕੋਈ ਉਸ ਤਰੀਕੇ ਦਾ ਜਿਹੜਾ ਹੈਗਾ ਉਹ ਆਰਥਿਕ ਖਜ਼ਾਨਾ ਨਹੀਂ ਹੈ, ਪੈਨਸ਼ਨਾਂ ਦੇਣ ਦੇ ਲਈ ਸਰਕਾਰ ਦੇ ਕੋਲ ਪੈਸੇ ਨਹੀਂ ਹੈ। ਇਸ ਤੋਂ ਇਲਾਵਾ ਹੋਰ ਕਾਫੀ ਗੱਲਾਂ ਹੋਈਆਂ। ਡਾਕਟਰ ਸਾਹਿਬ, ਜੇਕਰ Punjab ਦੀ ਆਰਥਿਕ ਸਥਿਤੀ ਸੱਚਮੁੱਚ ਇੰਨੀ ਗੰਭੀਰ ਹੈ ਤਾਂ ਦੂਜੇ ਪਾਸੇ Punjab ਦੇ ਪੋਲੀਟੀਸ਼ਨ ਨੇ ਜਿਨ੍ਹਾਂ ਦੀ ਜ਼ਿੰਮੇਵਾਰੀ ਹੈ Punjab ਨੂੰ ਆਰਥਿਕ ਤੌਰ ਤੇ ਉੱਪਰ ਖੜਾ ਕਰਨਾ, ਉਹ ਲੋਕ ਵੀ ਫਿਰ ਕਿਉਂ ਨਹੀਂ ਇਸ ਪਾਸੇ ਸੋਚ ਰਹੇ ਹੈਗੇ? ਉਹ ਮਜ਼ਾਕੀਆ ਲਹਿਜੇ ਦੇ ਵਿੱਚ ਕਿਉਂ ਸਾਰੀ ਹੀ ਸਿਆਸੀ ਪਾਰਟੀ ਦੀ ਗੱਲ ਕਰਦੇ ਹਾਂ ਆਪਾਂ, ਕਿਉਂ ਇਸ ਸਟੇਟ ਨੂੰ ਲੈ ਰਹੀਆਂ ਨੇ? ਸੋ ਕੀ ਆਰਥਿਕ ਸਥਿਤੀ ਸੱਚਮੁੱਚ ਹੀ ਇੰਨੀ ਮਾੜੀ ਆ ਕਿ Punjab ਦੇ ਖਜ਼ਾਨੇ ਨੂੰ ਖੋਰਾ ਲੱਗ ਚੁੱਕਿਆ, ਕਿ ਜਿਹੜੇ ਵਿੱਤੀ ਬੋਝ ਨੇ ਉਹ ਲੋਕਾਂ ਦੇ ਉੱਪਰ ਪੈ ਰਹੇ ਨੇ, ਕਿ ਸਟੇਟ ਕੰਗਾਲ ਹੋ ਚੁੱਕੀ ਹੈ, Punjab ਦੇ ਰੈਵਨਿਊ ਦਾ ਇੱਕ ਵੱਡਾ ਹਿੱਸਾ ਕਿਸ਼ਤਾਂ ਦੇ ਵਿੱਚ ਚਲਾ ਜਾਂਦਾ, Punjab ਦੇ ਕੋਲ ਕੋਈ ਆਰਥਿਕ ਸਰੋਤ ਨਹੀਂ ਹੈ, ਸਿਆਸਤਦਾਨਾਂ ਦਾ ਇਸ ਪਾਸੇ ਧਿਆਨ ਨਹੀਂ ਹੈ? ਡਾਕਟਰ ਸਾਹਿਬ, ਕੀ ਗੱਲਬਾਤ ਹੈ ਸਾਰੀ ਇਹ ਜੀ?
ਦੇਖੋ ਭੰਗੂ ਸਾਹਿਬ, Punjab ਕੋਲੇ ਸਰੋਤ ਹੈਗੇ ਨੇ, ਪਹਿਲਾਂ ਵੀ ਹੈਗੇ ਸੀ ਔਰ ਉਹੀ ਸਰੋਤ ਨੇ ਹੁਣ ਵੀ। ਉਹਨਾਂ ਸਰੋਤਾਂ ਨਾਲ ਹੀ Punjab ਨੰਬਰ ਇੱਕ ਤੇ ਰਿਹਾ ਉੱਨੀ ਸੌ ਅੱਸੀ ਤੱਕ। ਉਹ ਸਰੋਤ ਕੀ ਨੇ? ਉਹ ਸਰੋਤ ਹੈ ਜ਼ਮੀਨ। Punjab ਕੋਲੇ ਪ੍ਰਤੀ ਪਰਿਵਾਰ ਜ਼ਮੀਨ ਸਭ ਤੋਂ ਜ਼ਿਆਦਾ ਹੈ, ਦੋ ਪੁਆਇੰਟ ਚੁਹੱਤਰ ਹੈ, ਤੇ ਬਾਕੀਆਂ ਕੋਲੇ ਕੋਈ ਡੇਢ ਹੈ ਕਿ ਹੋਰ ਹੈ, ਕਦੇ ਕੋਈ ਨਾਰਥ ਈਸਟ ਦੀ ਜਿੱਥੇ ਜੰਗਲ ਹੀ ਜੰਗਲ ਨੇ, ਉਹਨਾਂ ਨੂੰ ਛੱਡ ਕੇ ਆਬਾਦੀ ਬਹੁਤ ਘੱਟ ਹੈ। ਬਲਕਿ Punjab ਦੇ ਉੱਤੇ ਆਖੀ ਇਸ ਕਰਕੇ ਕਿ ਇਹਦੀ ਜ਼ਮੀਨ ਸਾਰੀ ਦੀ ਸਾਰੀ ਜ਼ਮੀਨ ਉਪਜਾਊ ਹੈ, ਜ਼ਰਖੇਜ਼ ਜ਼ਮੀਨ ਹੈ, ਪਾਣੀ Punjab ਕੋਲੇ ਤੇ Punjab ਦੇ ਲੋਕ ਮਿਹਨਤੀ। ਇਹ ਸਾਰਾ ਕੁਝ ਹੋਣ ਦੇ ਬਾਵਜੂਦ Punjab ਕੋਲ ਆਪਦਾ ਇੱਕ ਵਿਰਸਾ।
ਇਹ ਜਿਹੜੀ ਅਮੀਰੀ ਸੀ ਸਾਡੀ, ਇਸ ਅਮੀਰੀ ਨੂੰ ਜਿਹੜੀਆਂ ਨਵੀਆਂ ਨੀਤੀਆਂ ਨੇ ਸਰਕਾਰ ਦੀਆਂ, ਜਿਹੜੇ ਹੁਣ ਸਾਨੂੰ ਕਹਿੰਦੇ ਨੇ ਵੀ ਤੁਹਾਡਾ ਹਿਸਾਬ ਨਹੀਂ ਠੀਕ, ਤੁਹਾਡੇ ਕੋਲ ਪੈਸਾ ਨਹੀਂ, ਉਹਨਾਂ ਨੇ ਸਾਨੂੰ ਹਿਸਾਬ ਕਿਤਾਬ ਲਿਆ ਕੇ ਇਹਨਾਂ ਜਗ੍ਹਾ ਤੇ ਖੜਾ ਕਰਿਆ। ਪਹਿਲਾ ਗੱਲ ਵੀ ਆਏ ਆ ਜੀ ਆਏ। ਇਹ ਜਿਹੜਾ ਜਿਹੜੀ ਕੈਗ ਦੀ ਰਿਪੋਰਟ ਆ, ਉਹਨੇ ਤਾਂ ਉਹ ਤਾਂ ਮੁਨੀਮ ਨੇ, ਉਹਨਾਂ ਨੇ ਤਾਂ ਹਿਸਾਬ ਕਿਤਾਬ ਹੀ ਦੱਸਣਾ ਵੀ ਤੁਹਾਡਾ ਇੰਨਾ ਹੈਗਾ ਜੀ, ਇੰਨਾ ਨਹੀਂ। ਉਹਨਾਂ ਨੇ ਕੋਈ ਨੀਤੀ ਨਹੀਂ ਬਣਾਉਣੀ, ਹੁਣ ਤਾਂ ਦੱਸਣਾ ਜਿਵੇਂ ਵੀ ਇੱਥੇ ਤੁਹਾਡੇ ਪੈਸੇ ਇੱਥੇ ਘੱਟ ਨੇ, ਇੱਥੇ ਵੱਧ ਨੇ, ਇੱਥੇ ਨਹੀਂ। ਸੋ ਨੀਤੀ ਕਿਹਨੇ ਬਣਾਉਣੀ ਹੈ? ਨੀਤੀ ਬਣਾਉਣੀ ਸੀ ਅਰਥ ਸ਼ਾਸਤਰੀਆਂ ਨੇ, ਪ੍ਰਸ਼ਾਸਨਿਕ ਅਧਿਕਾਰੀਆਂ ਨੇ, ਸਿਆਸਤਦਾਨਾਂ ਨੇ, ਉਹਨਾਂ ਨੇ ਬਣਾਈ ਨਹੀਂ। ਉਹ ਕਿਉਂ? ਕਿਉਂਕਿ ਆਪਦੇ ਲਾਲਚ ਚ ਲੱਗ। Punjab ਦਾ ਜਿਹੜਾ ਰੈਵਨਿਊ ਹੈ ਉਹ ਚੋਰੀ 'ਚ ਜ਼ਿਆਦਾ ਜਾ ਰਿਹਾ ਹੈ। ਮੈਂ ਕਿਸੇ ਹਰਿਆਣੇ ਦੇ ਬੰਦੇ ਨਾਲ ਗੱਲ ਕਰੀ, ਮੈਂ ਤੁਹਾਡੇ 'ਚ ਇੱਥੇ ਫਰਕ ਕੀ ਹੈ? ਕਹਿੰਦਾ ਜੀ ਸਾਡੇ ਜੇ ਸਰਕਾਰ 'ਚ ਸੌ ਰੁਪਈਏ ਜਮ੍ਹਾਂ ਹੋਣਾ ਮੰਨ ਲਓ, ਤੇ ਅਸੀਂ ਤੀਹ ਜਾਂ ਚਾਲੀ ਉਹਦੇ 'ਚੋਂ ਹੇਰਾਫੇਰੀ ਕਰਦੇ, ਤੇ Punjab ਵਾਲੇ ਜੇ ਸੌ ਜਮ੍ਹਾਂ ਹੋਣਾ ਉਹ 'ਚੋਂ ਅੱਸੀ ਦੀ ਹੇਰਾਫੇਰੀ ਕਰਦੇ ਨੇ। ਤੇ ਜੇ ਕਿਤੇ ਦਾਅ ਲੱਗੇ, ਉਹ ਕਹਿੰਦੇ ਭਾਵੇਂ ਖਜ਼ਾਨੇ 'ਚ ਇੱਕ ਰੁਪਈਆ ਜਮ੍ਹਾਂ ਕਰਾ ਕੇ ਨੜਿਨਵੇਂ ਮੈਨੂੰ ਦੇ ਦੇ। ਕਹਿੰਦਾ ਇਹ ਗੱਲ ਹੈ, ਹੁਣ ਮੈਨੂੰ ਜੱਚਦੀ ਹੈ, ਕਿਉਂਕਿ ਮੈਂ ਜਦ ਦੇਖਦਾ ਮਹਿਕਮੇ ਦਾ ਹਾਲ ਤਾਂ ਮੇਰੇ ਸਾਹਮਣੇ ਇਹੀ ਕੁਛ ਹੈ, ਹਰੇਕ ਮਹਿਕਮੇ ਜਿੱਥੇ ਮਰਜ਼ੀ ਜਾ। ਸੋ ਇੱਕ ਤਾਂ ਇਹ ਹੋ ਗਿਆ ਕਿ Punjab ਦੇ ਵਿੱਚ ਐਡੀ ਵੱਡੀ ਭ੍ਰਿਸ਼ਟਾਚਾਰ ਹੈ ਖਜ਼ਾਨੇ ਦੇ ਪੈਸੇ ਦਾ, ਜਿਹੜਾ ਲੋਕਾਂ ਤੋਂ ਪੈਸਾ ਲਿਆ ਜਾਂਦਾ ਉਹ ਵੱਖਰਾ ਭ੍ਰਿਸ਼ਟਾਚਾਰ ਹੈ, ਮੈਂ ਉਹਦੀ ਗੱਲ ਨਹੀਂ ਅਜੇ ਕਰ ਰਿਹਾ। ਜਿਹੜਾ ਖਜ਼ਾਨੇ ਦਾ ਭ੍ਰਿਸ਼ਟਾਚਾਰ ਹੋ ਰਿਹਾ, ਉਹ ਖਜ਼ਾਨੇ ਦਾ ਜਦ ਲੁੱਟ ਹੋਏਗੀ ਤਾਂ ਕੀ ਹੈ। ਦੂਜਾ ਦੂਜਾ ਇਹ ਹੈ ਵੀ ਜਿਵੇਂ ਇਹ ਗਲਤ ਪ੍ਰਚਾਰ, ਦੁਸ਼ਪ੍ਰਚਾਰ ਕਰਿਆ ਜਾ ਰਿਹਾ ਹੈ, ਸੱਚ ਲੁਕੋਇਆ ਜਾ ਰਿਹਾ ਵੱਡੇ ਵੱਡੇ ਅਰਥ ਸ਼ਾਸਤਰੀਆਂ ਵੱਲੋਂ, ਵੱਡੇ ਵੱਡੇ ਬਜਟ ਦੇ ਮਾਹਰਾਂ ਵੱਲੋਂ। ਆਹ ਮੇਰੇ ਕੋਲ Punjab ਦਾ ਬਜਟ ਪਿਆ ਹੈ, ਜਿਹਨੇ ਦੇਖਣਾ ਦੇਖੇ, ਜਿਹਨੇ ਇਹਨੂੰ ਪੜ੍ਹਨਾ ਪੜ੍ਹੇ। ਆਹ ਬਜਟ ਹੈ, ਇਹ ਆਏ ਸਾਲ ਜਿਹੜਾ ਪਾਸ ਕਰਿਆ, ਇਹਦੇ ਵਿੱਚ Punjab ਦੇ ਟੈਕਸਾਂ ਦੀ ਜਿਹੜੀ ਆਮਦਨ ਹੈ ਅਠਵੰਜਾ ਹਜ਼ਾਰ ਨੌ ਸੌ ਕਰੋੜ ਹੈ। ਟੈਕਸਾਂ ਦੀ ਆਪਦੀ ਆਮਦਨ ਅਠਵੰਜਾ ਹਜ਼ਾਰ ਨੌ ਸੌ ਕਰੋੜ ਹੈ। ਇਸ ਅਠਵੰਜਾ ਹਜ਼ਾਰ ਨੌ ਸੌ ਕਰੋੜ ਦੇ ਵਿੱਚ ਜੀ ਐਸ ਟੀ ਹੈ ਪੌਣੇ ਛੱਬੀ ਹਜ਼ਾਰ ਕਰੋੜ, ਸਟੇਟ ਐਕਸਾਈਜ਼ ਹੈ ਤੇ ਵੈਟ ਹੈ ਸਾਢੇ ਅੱਠ ਹਜ਼ਾਰ ਕਰੋੜ ਵੈਟ ਹੈ, ਸ਼ਰਾਬ ਦਾ ਸਵਾ ਦਸ ਹਜ਼ਾਰ ਕਰੋੜ, ਤੇ ਬਾਕੀ ਜਿਹੜਾ ਹੈ ਸਟੈਂਪ ਤੇ ਰਜਿਸਟ੍ਰੇਸ਼ਨ ਦਾ ਹੈ ਪੌਣੇ ਛੇ ਹਜ਼ਾਰ ਕਰੋੜ। ਫਿਰ ਜਿਹੜਾ ਇਹ ਆਰ ਸੀ ਵਗੈਰਾ ਆਪਾਂ ਵਹੀਕਲ ਬਣਾਉਂਦੇ ਆ, ਡਰਾਈਵਿੰਗ ਲਾਇਸੈਂਸ ਵਗੈਰਾ, ਇਹਨਾਂ ਦਾ ਵਹੀਕਲ ਦਾ ਟੈਕਸ ਜਿਹੜਾ ਹੈ ਉਹ ਸਵਾ ਚਾਰ ਹਜ਼ਾਰ ਕਰੋੜ ਹੈ ਤੇ ਪੈਂਤੀ ਸੌ ਕਰੋੜ ਇਲੈਕਟ੍ਰੀਸਿਟੀ ਡਿਊਟੀ ਹੈ। ਇਹ ਅਠਵੰਜਾ ਹਜ਼ਾਰ ਹੁਣ ਸਾਰੇ ਟੈਕਸ ਆ ਗਏ ਨਾ ਵਿੱਚ, ਵੈਟ ਆ ਗਿਆ, ਪੈਟਰੋਲ ਡੀਜ਼ਲ ਤੇ ਲੱਗਦਾ ਹੋਣੀ ਜਿਹਦੇ ਕਾਰਡ ਤੇ ਬਾਨਵੇਂ ਪੈਸੇ ਵਧਾਏ ਨੇ, ਠੀਕ ਹੋ ਗਿਆ। ਸਟੈਂਪ ਡਿਊਟੀ ਵਿੱਚ ਆ ਗਈ ਰਜਿਸਟ੍ਰੇਸ਼ਨ, ਜਿਹੜੀ ਰਜਿਸਟਰੀਆਂ ਹੁੰਦੀਆਂ ਨੇ ਘਰਾਂ ਦੀਆਂ, ਦੁਕਾਨਾਂ ਦੀਆਂ, ਜ਼ਮੀਨਾਂ ਦੀਆਂ, ਜੋ ਵੀ ਨੇ, ਵਹੀਕਲ ਆ ਗਏ ਸਾਰੇ ਜਿਹੜੇ ਕਰੇ ਜਾਂਦੇ ਨੇ, ਠੀਕ ਹੈ। ਤੇ ਬਿਜਲੀ ਦੇ ਉੱਤੇ ਜਿਹੜਾ ਟੈਕਸ ਲੱਗਦਾ ਉਹ ਆ ਗਿਆ, ਜਿਹੜਾ ਸ਼ਰਾਬ ਹੈ ਉਹ ਆ ਗਿਆ, ਜੀ ਐਸ ਟੀ ਆ ਗਿਆ।
ਇਹੀ ਟੈਕਸ ਦੇ ਸਰੋਤ ਨੇ। ਇਹ ਅਠਵੰਜਾ ਹਜ਼ਾਰ ਨੌ ਸੌ ਕਰੋੜ ਹੈ। ਇਹਦੇ ਵਿੱਚੋਂ ਕੱਲੀਆਂ ਤਨਖਾਹਾਂ ਔਰ ਪੈਨਸ਼ਨਾਂ ਦੇ ਉੱਤੇ ਚੁਰੰਜਾ ਹਜ਼ਾਰ ਨੌ ਸੌ ਸਤਾਹਠ ਕਰੋੜ ਖਰਚ ਹੋ ਰਿਹਾ, ਯਾਨੀ ਕਿ ਪਚਵੰਜਾ ਹਜ਼ਾਰ ਕਰੋੜ। ਜੇ ਅਠਵੰਜਾ ਹਜ਼ਾਰ ਨੌ ਸੌ ਤੋਂ ਪਚਵੰਜਾ ਹਜ਼ਾਰ ਕਰੋੜ ਉੱਤੇ ਖਰਚ ਹੋ ਗਿਆ, ਸਿਰਫ ਚਾਰ ਹਜ਼ਾਰ ਕਰੋੜ ਰਹਿ ਗਿਆ, ਤਿੰਨ ਹਜ਼ਾਰ ਨੌ ਸੌ ਤੇ ਸੱਤਰ ਕਰੋੜ ਜੇ ਆਪਾਂ ਕਹੀਏ, ਤੇ ਫਿਰ ਭਾਈ Punjab ਬਚੂ ਕਿਵੇਂ? ਕਿੱਥੇ ਜਾਊਗਾ ਉਹ ਪੈਸਾ, ਕਿਹਨੂੰ ਦਿੱਤਾ ਜਾਊ? ਅਸੀਂ ਕਹੀ ਜਾਂਦਾ ਕਰਜ਼ਾ, ਕਰਜ਼ਾ ਤਾਂ ਅਗਲੀ ਗੱਲ ਹੈ। ਇੰਨਾ ਪੈਸਾ, ਇਹ ਮੁਲਾਜ਼ਮ ਤੇ ਪੈਨਸ਼ਨ ਹੈ ਕਿੰਨੇ? ਛੇ ਲੱਖ। ਪਰਿਵਾਰ ਕਿੰਨੇ? ਚਾਰ ਲੱਖ। ਬਾਹਠ ਲੱਖ ਪਰਿਵਾਰਾਂ ਚੋਂ ਚਾਰ ਲੱਖ ਪਰਿਵਾਰਾਂ ਨੂੰ ਸਾਰੇ ਦਾ ਸਾਰਾ ਟੈਕਸ ਜਾ ਰਿਹਾ। ਇੱਕ ਤਾਂ ਇਹ ਗੱਲ, ਇਹ ਕੋਈ ਨਹੀਂ ਬੋਲਣ ਨੂੰ ਤਿਆਰ, ਕੋਈ ਨਹੀਂ ਕਹਿਣ ਨੂੰ ਤਿਆਰ, ਸਭ ਡਰਦੇ ਨੇ। ਨਾ ਕੋਈ ਪੋਲੀਟੀਸ਼ੀਅਨ ਬੋਲੇ, ਨਾ ਕੋਈ ਬਿਊਰੋਕਰੇਟ ਬੋਲੇ, ਕਿਉਂਕਿ ਉਹ ਸੋਚਦੇ ਨੇ ਵੀ ਇਕੱਠੇ ਹੋ ਕੇ ਰੌਲਾ ਪਾਉਣਗੇ, ਆਪਾਂ ਆਪਣੀ ਚਾਂਦੀ ਬੰਦ ਹੋ ਜੂ। ਦਫ਼ਤਰਾਂ 'ਚ ਜਿੰਨਾ ਕੰਮ ਹੁੰਦਾ ਉਹ ਤੁਹਾਨੂੰ ਪਤਾ ਹੀ ਹੈ, ਇਹ 'ਚ ਕੋਈ ਲੁਕੀ ਛਿਪੀ ਗੱਲ ਨਹੀਂ ਹੈ। ਇਹ ਹੈਗਾ ਪਹਿਲਾ ਕੰਮ। ਹੁਣ ਦੂਜਾ ਦੂਜਾ ਉਹਨਾਂ ਨੇ ਤਾਂ ਹਿਸਾਬ ਕਿਤਾਬ ਜਿਹਾ ਲਾ ਕੇ ਦੱਸਤਾ ਵੀ ਜੀ ਸਾਡੇ ਜਿਹੜਾ ਹੈਗਾ ਇਹ ਰੈਵਨਿਊ ਡੈਫਿਸਿਟ ਇੰਨਾ ਹੈ ਜੀ। ਇਹ ਵੀ ਮੈਂ ਲੋਕਾਂ ਵਾਸਤੇ ਥੋੜ੍ਹੀ ਜਿਹੀ ਸਪਸ਼ਟ ਕਰਦਾ। ਇੱਕ ਅਸੀਂ ਕਹਿੰਦੇ ਮਾਲੀ ਮਾਲੀਆ, ਮਾਲੀ ਮਾਲੀਆ ਹੁੰਦਾ ਜਿਹੜੇ ਅਸੀਂ ਟੈਕਸ ਇਕੱਠੇ ਕਰਦੇ ਹਾਂ, ਤੇ ਉਹ ਮਾਲੀ ਮਾਲੀਏ ਤੋਂ ਮਾਲੀ ਖਰਚਾ ਕਿੰਨਾ ਹੈ। ਜਿਵੇਂ ਹੁਣ ਐਤਕੀ ਜਿਹੜਾ ਮਾਲੀ ਮਾਲੀਆ ਹੈ ਉਹ ਇੱਕ ਲੱਖ ਤਿੰਨ ਹਜ਼ਾਰ ਕਰੋੜ ਇਕੱਠਾ ਹੋਣਾ ਕਹਿੰਦੇ ਨੇ, ਠੀਕ ਹੈ, ਤੇ ਖਰਚਾ ਜਿਹੜਾ ਇੱਕ ਲੱਖ ਤੇਰਾਂ ਹਜ਼ਾਰ ਕਰੋੜ ਦਾ ਨਾ, ਇੱਕ ਲੱਖ ਸਤਾਈ ਹਜ਼ਾਰ ਕਰੋੜ ਦਾ। ਜੇ ਇੱਕ ਲੱਖ ਤੇਰਾਂ ਹਜ਼ਾਰ ਇਕੱਠਾ, ਤਿੰਨ ਹਜ਼ਾਰ ਇਕੱਠਾ ਹੋਣਾ ਹੈ ਤੇ ਇੱਕ ਲੱਖ ਸਤਾਈ ਹਜ਼ਾਰ ਕਰੋੜ ਦਾ ਖਰਚਾ ਹੁੰਦਾ, ਚੌਵੀ ਹਜ਼ਾਰ ਕਰੋੜ ਤਾਂ ਕਿਤੋਂ ਹੋਰ ਲਿਆਉਣਾ ਪਊਗਾ। ਇਹਨੂੰ ਮਾਲੀ ਘਾਟਾ ਕਹਿੰਦੇ ਨੇ। ਯਾਨੀ ਕਿ ਤੁਹਾਡੇ ਸਾਰੇ ਸਰੋਤ ਵਿੱਚ ਹੀ ਕੋਈ ਤੁਸੀਂ ਜ਼ਮੀਨ ਵੇਚਤੀ, ਤੁਸੀਂ ਕੋਈ ਇਕੱਠਾ ਕਰ ਲਿਆ, ਤੁਸੀਂ ਕੁਝ ਵੀ ਲੈ ਲਿਆ, ਪੈਸਾ ਜਿੱਥੋਂ ਜਿੱਥੋਂ ਵੀ ਆਇਆ, ਇਹ ਸਾਰਾ ਕੁਛ ਤੇ ਕਰਜ਼ਾ ਵੀ ਲੈ ਲਿਆ, ਇਹ ਲੈ ਕੇ ਇਹ ਘਾਟਾ ਪਿਆ ਤੁਹਾਨੂੰ। ਇਹ ਕਿੱਥੋਂ ਤਾਂ ਇਹ ਤਾਂ ਘਾਟੇ ਦਾ ਵਕਤ ਬਣਿਆ ਹੀ ਰਹੂਗਾ, ਉਹਨਾਂ ਮਹਿੰਗਾਈ ਹੋਊ, ਹੋਰ ਹੋਊ। ਦੂਜਾ ਦੂਜਾ ਕਹਿੰਦੇ ਵਿੱਤੀ ਘਾਟਾ। ਵਿੱਤੀ ਘਾਟਾ ਇਹ ਹੁੰਦਾ ਵੀ ਸਾਰਾ ਕੁਛ ਰਲਾ ਕੇ ਫਿਰ ਵੀ ਘਾਟਾ ਕਿੰਨਾ ਹੋ ਗਿਆ। ਹੁਣ ਜਿਹੜੀ ਉਹਨੇ ਪੋਜੀਸ਼ਨ ਦੱਸਣ ਦੀ ਕੋਸ਼ਿਸ਼ ਕਰੀ ਹੈ, ਜੇ ਤੁਸੀਂ ਮੁਕਾਬਲੇ 'ਚ ਨਹੀਂ ਦੱਸੋਗੇ ਤਾਂ ਤੁਸੀਂ ਗੜਬੜ ਕਰ ਦਿੰਦੇ ਹੋ। ਕੈਗ ਨੇ ਜੋ ਦੱਸਿਆ ਉਸ ਨੂੰ ਪੜ੍ਹ ਕੇ ਲੱਗਦਾ ਵੀ ਬਹੁਤ ਜ਼ਿਆਦਾ, ਹਾਲਾਂਕਿ ਕਰਜ਼ਾ ਕੁਰਜ਼ਾ ਬਹੁਤ ਲੈ ਰਹੇ ਨੇ, ਤਾਂ ਫਿਗਰ ਮੇਰੇ ਸਾਹਮਣੇ ਹੈ ਜੋ ਕੈਗ ਨੇ ਵੀ ਲਿਖੀ ਹੈ, ਜੋ ਇੱਥੇ ਛਪੀ ਹੋਈ ਹੈ। ਮਾਲੀ ਘਾਟਾ ਇਹਨਾਂ ਦਾ, ਜਿਹਨੂੰ ਰੈਵਨਿਊ ਡੈਫੀਸਿਟ ਕਹਿੰਦੇ ਹਾਂ ਅਸੀਂ, ਠੀਕ ਹੈ, ਜਿਹੜੇ ਟੈਕਸਾਂ ਦਾ ਪੈਸਾ ਇਕੱਠਾ ਹੋਣਾ ਉਹਦੇ 'ਚ ਤੇ ਜਿਹੜਾ ਤਨਖਾਹਾਂ ਵਗੈਰਾ ਤੇ ਹੋਰ ਤੇ ਖਰਚੇ ਹੋਣੇ ਨੇ, ਉਹ ਜਿਹੜਾ ਘਾਟਾ ਹੈ ਉਹ ਪਿਛਲੇ ਇਹ ਜੇ ਆਪਾਂ ਦੇਖੀਏ ਬਾਈ ਤੇਈ 'ਚ, ਠੀਕ ਹੈ, ਬਾਈ ਤੇਈ ਦੇ ਵਿੱਚ ਛੱਬੀ ਹਜ਼ਾਰ ਪੰਤਾਲੀ ਰੁਪਏ ਸੀ। ਉਹ ਕੈਗ ਨੇ ਵੀ ਇਹੀ ਲਿਖਿਆ, ਜੋ ਅਖਬਾਰ ਦੀ ਤੁਸੀਂ ਮੈਨੂੰ ਕਟਿੰਗ ਭੇਜੀ ਉਹਦੇ ਵੀ ਛੱਬੀ ਪੰਤਾਲੀ ਲਿਖਿਆ, ਇੱਥੇ ਵੀ ਛੱਬੀ ਪੰਤਾਲੀ ਹੈ।
ਉਹ ਇਹਨਾਂ ਨੇ ਘਟਾਇਆ, ਉਹ ਘਟਾ ਕੇ ਪਿਛਲੇ ਸਾਲ ਦਾ ਜਿਹੜਾ ਲੰਘ ਗਿਆ ਸਾਲ ਹੁਣ ਉਹਦੇ ਤੇਈ ਹਜ਼ਾਰ ਅੱਠ ਸੌ ਗਿਆਰਾਂ ਰਹਿ ਗਿਆ, ਛੱਬੀ ਹਜ਼ਾਰ ਪੰਤਾਲੀ ਚੋਂ ਤੇਈ ਹਜ਼ਾਰ ਅੱਠ ਸੌ ਗਿਆਰਾਂ ਰਹਿ ਗਿਆ, ਆਪਾਂ ਮੰਨ ਲਓ ਵੀ ਚੌਵੀ ਹਜ਼ਾਰ ਰਹਿ ਗਿਆ, ਦੋ ਹਜ਼ਾਰ ਤਾਂ ਘਟਿਆ ਨਾ, ਦੋ ਹਜ਼ਾਰ ਦੋ ਸੌ, ਬਾਈ ਸੌ ਕਰੋੜ ਘਟਿਆ। ਇਸੇ ਤਰ੍ਹਾਂ ਹੀ ਜਿਹੜਾ ਐਤਕੀ ਦਾ ਅੰਦਾਜ਼ਾ ਇਹਨਾਂ ਦਾ ਉਹ ਵੀ ਇਹੀ ਹੈ ਵੀ ਤੇਈ ਹਜ਼ਾਰ ਇੱਕ ਸੌ ਅਠਾਨਵੇਂ ਕਰੋੜ ਰਹਿ ਜਾਣਾ ਘਾਟਾ ਜਿਹੜਾ। ਜੇ ਤੇਈ ਹਜ਼ਾਰ ਇੱਕ ਸੌ ਅਠਾਨਵੇਂ ਕਰੋੜ ਹੀ ਰਹਿ ਜਾਣਾ, ਮਤਲਬ ਪਿਛਲੇ ਸਾਲ ਘਟਾ ਲਿਆ, ਐਤਕੀ ਹੋਰ ਹੁਣ ਵਧਣ ਨਹੀਂ ਦੇਣਾ ਘਾਟਾ, ਮਤਲਬ ਇਹਦਾ ਇਹ ਪਿਆ। ਹੁਣ ਦੂਜਾ ਦੂਜਾ ਇਹ ਕਹਿੰਦਾ ਵਿੱਤੀ ਘਾਟਾ, ਵਿੱਤੀ ਘਾਟਾ ਉਹਨਾਂ ਨੇ ਵੀ ਲਿਖਿਆ, ਉਹ ਹੈਗਾ ਤੇਤੀ ਹਜ਼ਾਰ ਨੌ ਸੌ ਤੀਹ ਕਰੋੜ ਸੀ ਬਾਈ ਤੇਈ ਚ, ਤੇਈ ਚੌਵੀ ਚੋਂ ਤੋਂ ਘੱਟ ਕੇ ਤੀਹ ਹਜ਼ਾਰ ਤਿੰਨ ਸੌ ਦਸ ਕਰੋੜ ਰਹਿ ਗਿਆ, ਤੀਹ ਹਜ਼ਾਰ ਤਿੰਨ ਸੌ ਗਿਆਰਾਂ ਕਰ। ਤੇ ਜੇ ਤੀਹ ਹਜ਼ਾਰ ਤਿੰਨ ਸੌ ਗਿਆਰਾਂ ਰਹਿ ਗਿਆ ਤਾਂ ਛੱਤੀ ਸੌ ਕਰੋੜ ਹੀ ਘੱਟ ਗਿਆ। ਜਿਹੜਾ ਘਾਟਾ ਹੈ ਉਹ ਘਟਿਆ, ਵਧਿਆ ਨਹੀਂ ਹੈ, ਛੱਤੀ ਸੌ ਕਰੋੜ ਹੀ ਘਟ ਗਿਆ। ਤੇ ਐਤਕੀ ਵੀ ਇਹਨਾਂ ਨੇ ਆਖਿਆ ਵੀ ਉੱਥੇ ਹੀ ਰੱਖਣਾ, ਯਾਨੀ ਕਿ ਹੋਰ ਘਾਟਾ ਨਹੀਂ ਪੈਣ ਦੇਣਾ। ਜੇ ਘਾਟਾ ਨਾ ਵੀ ਘਟਾਉਣ ਤਾਂ ਘੱਟੋ ਘੱਟ ਉਦੋਂ ਵੱਧ ਨਹੀਂ ਪੈਣ ਦੇਣਾ, ਉਦੋਂ ਘੱਟ ਹੀ ਰੱਖ ਲੈਣਾ। ਸੋ ਇਹਨਾਂ ਨੂੰ ਜਦ ਮੈਂ ਇਹਨਾਂ ਜਿਹੜੇ ਅੰਕੜੇ ਉਹਨਾਂ ਨੂੰ ਦਿੱਤੇ ਨੇ, ਆਹ ਅੰਕੜੇ ਮੈਂ ਲਿਖੇ ਵੀ ਨੇ, ਇਹਦੇ ਵਿੱਚ ਵੀ ਛਪੇ ਹੋਏ ਨੇ, ਇਹ ਬਜਟ ਦੀਆਂ ਫਿਗਰਸ ਨੇ, ਅੰਕੜੇ ਨੇ, ਇਹ ਅੰਕੜੇ ਦੱਸਦੇ ਨੇ ਵੀ ਇਹ ਪੈਸਾ ਕਿੱਥੇ ਜਾ ਰਿਹਾ। ਹੁਣ ਜਿਹੜਾ ਰੌਲਾ ਪਾਇਆ ਜਾ ਰਿਹਾ ਹੈ ਇੱਕ ਹੋਰ ਵੱਡਾ, ਉਹ ਇਹ ਸਮਝਣ ਦੀ ਲੋੜ ਹੈ ਕਿ ਦੇਖੋ ਜੀ ਅਸੀਂ ਤਾਂ ਜਿਹੜਾ ਪੈਸਾ ਖਰਚ ਕਰ ਰਹੇ ਹਾਂ ਉਹਦੇ ਵਿੱਚ ਬੜਾ ਜਿਹੜਾ ਮੈਂ ਕਹਿੰਦਾ ਸੀ ਬਿਜਲੀ ਦੀ ਸਬਸਿਡੀ ਬਹੁਤ ਜ਼ਿਆਦਾ ਰੌਲਾ, ਬਿਜਲੀ ਦੀ ਸਬਸਿਡੀ ਤੇ ਵੀਹ ਹਜ਼ਾਰ ਦੋ ਸੌ ਕਰੋੜ ਰੁਪਇਆ ਖਰਚ ਕਰਨਾ। ਉਹ ਵੀਹ ਹਜ਼ਾਰ ਦੋ ਸੌ ਕਰੋੜ ਦੇ ਵਿੱਚੋਂ ਤਿੰਨ ਚਾਰ ਪੰਜ ਮਤਲਬ ਕਹਿ ਲਓ ਵੀ ਤਿੰਨ ਚਾਰ ਹਜ਼ਾਰ ਕਰੋੜ ਬਚ ਸਕਦਾ ਸੀ ਜੇ ਇਹ ਇਹ ਕਰਦੇ ਕਿ ਜਿਹੜੇ ਤਿੰਨ ਸੌ ਯੂਨਿਟ ਦਿੱਤੇ ਨੇ, ਹੁਣ ਕਰਿਆ ਥੋੜ੍ਹਾ ਜਿਹਾ ਇਹ ਰੌਲਾ ਪਾਉਣਾ ਸ਼ੁਰੂ ਕਰਤਾ ਵੀ ਜੇ ਦੋ ਬੈਨੀਫਿਟ ਕਿਉਂ ਮਿਲਣ, ਸੱਤ ਕਿਲੋਵਾਟ ਤੱਕ ਜੇ ਤੁਹਾਨੂੰ ਪਹਿਲਾਂ ਉਹ ਹੋਇਆ ਫਿਰ ਤੁਸੀਂ ਹੁਣ ਤਿੰਨ ਸੌ ਯੂਨਿਟ ਦੇ ਉੱਤੇ ਕਿਉਂ ਤੁਹਾਨੂੰ ਹੋਰ ਪੈਸਾ ਹੋ ਮਿਲੇ ਵਾਧੂ ਉਦੋਂ। ਸੋ ਤਿੰਨ ਸੌ ਯੂਨਿਟ ਜਿਹੜਾ ਕਰਿਆ ਸੀ ਉਹ ਚਾਹੀਦਾ ਤਾਂ ਇਹ ਸੀ ਵੀ ਇੱਕ ਸੀਮਾ ਤੈਅ ਕਰ ਦਿੰਦੇ ਵੀ ਜਿਹਦੀ ਇਦੋਂ ਵੱਧ ਆਮਦਨ ਆ ਉਹਨੂੰ ਨਹੀਂ ਦੇਣਾ। ਘੱਟੋ ਘੱਟ ਸਰਕਾਰੀ ਮੁਲਾਜ਼ਮ ਜਿਹੜੇ ਡੂਢ ਡੂਢ ਦੋ ਦੋ ਲੱਖ ਤਨਖਾਹ ਦਾ ਲੈਂਦੇ ਨੇ ਉਹਨਾਂ ਨੂੰ ਬਿਜਲੀ ਮੁਫਤ ਕਿਉਂ ਬਈ? ਉਹਦੇ ਉੱਤੇ ਹੁਣ ਵੀ ਨਹੀਂ ਹੱਥ ਲਾਇਆ, ਤਾਂ ਬਥੇਰਾ ਪੈਸਾ ਬਚਣਾ ਸੀ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਬੱਸਾਂ 'ਚ ਸਫ਼ਰ, ਉਹ ਵੀ ਜਿਹੜੀਆਂ ਬੀਬੀਆਂ ਬਹੁਤ ਜ਼ਿਆਦਾ ਤਨਖਾਹ ਲੈ ਰਹੀਆਂ ਨੇ ਉਹਨਾਂ ਨੂੰ ਵੀ ਬੱਸਾਂ 'ਚ, ਤੁਸੀਂ ਨੌਜਵਾਨ ਲੜਕੇ ਲੜਕੀਆਂ ਜਿਹੜੇ ਠੇਕੇ ਤੇ ਲੱਗੇ ਨੇ, ਤੁਸੀਂ ਕਹੋ ਵੀ ਜਿਹੜੇ ਰੈਗੂਲਰ ਮੁਲਾਜ਼ਮ ਲੱਗਿਆ ਉਹਨੂੰ ਅਸੀਂ ਬਈ ਨਹੀਂ ਦੇਣਾ, ਬਸ ਸਿੰਪਲ ਹੈ। ਰੈਗੂਲਰ ਨੂੰ ਪੂਰੀ ਤਨਖਾਹ ਜਿਹਨੂੰ ਮਿਲਦੀ ਹੈ, ਜਿਹੜਾ ਪਹਿਲੇ ਤਿੰਨ ਸਾਲਾਂ ਵਾਲੇ ਚ ਆਇਆ ਜਿਹਦੇ ਬੇਸਿਕ ਪੇ ਮਿਲਦੀ ਉਦੋਂ ਉਦੋਂ ਉਹਨੂੰ ਦੇ ਦਿਓ ਮੁਫਤ, ਪਰ ਜਦ ਉਹਦੀ ਬੇਸਿਕ ਪੇ ਦੀ ਜਾਂ ਪੂਰੀ ਤਨਖਾਹ ਮਿਲਣ ਲੱਗ ਗਈ ਉਦੋਂ ਉਹਨੂੰ ਮੁਫਤ ਕਿਉਂ ਦਿਓ? ਤਨਖਾਹ ਹੀ ਇੰਨੀ ਜ਼ਿਆਦਾ ਹੈ। ਇੱਕ ਇਹ ਇਹ ਗੱਲ ਕੋਈ ਕਰਨ ਨੂੰ ਤਿਆਰ ਨਹੀਂ ਹੈ।
ਜਦ ਤੁਸੀਂ ਇਹ ਗੱਲਾਂ ਨਹੀਂ ਦੇਖੋਗੇ, ਫੇਰ ਆ ਗਿਆ ਆਪਣੇ ਕੋਲੇ ਕਿ ਜੀ ਇਹ ਜਿਹੜਾ ਹੈਗਾ ਖਰਚਿਆਂ ਦੇ ਵਿੱਚ ਇੱਕ ਹੈਗਾ ਵਿਆਜ ਦਾ ਖਰਚਾ ਵੱਡਾ, ਵਿਆਜ ਦਾ ਤੇਈ ਹਜ਼ਾਰ ਕਰੋੜ ਰੁਪਇਆ ਦੇਣਾ ਪੈ ਰਿਹਾ, ਵਿਆਜ ਦਾ ਵੱਡਾ ਖਰਚਾ। ਇਹ ਤਕਰੀਬਨ ਪੈਂਤੀ ਹਜ਼ਾਰ ਕਰੋੜ ਕਰਜ਼ਾ ਲੈਂਦੇ ਨੇ ਹਰ ਸਾਲ। ਸੋ ਇਹ ਤਾਂ ਹੈਗਾ ਵਿੱਤ ਦਾ ਹਾਲ। ਇਹਦੇ ਵਿੱਚੋਂ ਹੱਲ ਕੀ ਸੀ? ਵੈਟ ਵਧਾਤਾ। ਵੈਟ ਇਕੱਲਾ ਵਧਾਉਣਾ ਨਹੀਂ, ਪਹਿਲਾਂ ਚੋਰੀ ਰੋਕਣਾ ਸੀ, ਚੋਰੀ ਨਹੀਂ ਰੋਕੀ। ਉਹ ਕਿਉਂ ਨਹੀਂ ਰੋਕੀ? ਕਿਉਂਕਿ ਕਿਸੇ ਨੂੰ ਪਤਾ ਹੀ ਨਹੀਂ ਵੀ ਅਸੀਂ ਰੋਕਣੀ ਕਿਵੇਂ ਹੈ। ਬਲਦੇਵ ਸਿੰਘ ਸਿਰਸਾ ਇੱਕ ਕਿਸਾਨ ਆਗੂ ਨੇ, ਉਹਨਾਂ ਨੇ ਇੱਕ ਤਹਿਸੀਲ ਦਾ ਇਕੱਠਾ ਕਰ ਕੱਲੀ ਕੱਲੀ ਤਹਿਸੀਲ ਦਾ ਉਹਨਾਂ ਕੋਲ ਹੈ। ਇਹਨਾਂ ਦੇ ਰੈਵਨਿਊ ਮਿਨਿਸਟਰ ਪੁੱਛ ਲਏ ਉਹਨਾਂ ਨੂੰ ਬੁਲਾ ਕੇ ਵੀ ਦੱਸੋ ਵੀ ਕਿਵੇਂ ਕਿਵੇਂ ਇੱਥੇ ਹੇਰਾ ਫੇਰੀ। ਉਹਨਾਂ ਨੇ ਠੋਕ ਠੋਕ ਰੇਟ ਤੇ ਪੈਸਾ ਕੱਢਿਆ ਵੀ ਇੰਨਾ ਪੈਸਾ ਸਰਕਾਰ ਦੇ ਖਜ਼ਾਨੇ ਜਾਣਾ ਸੀ। ਹੁਣ ਉਹ ਜਾਂਦਾ ਕਿਉਂ ਨਹੀਂ? ਜਾਂਦਾ ਤਾਂ ਨਹੀਂ ਵੀ ਇਹ ਕੀ ਕਹਿ ਦਿੰਦੇ ਨੇ, ਚੰਗਾ ਜੀ ਜੇ ਔਰਤਾਂ ਦੇ ਨਾਂ ਤੇ ਰਜਿਸਟਰੀ ਹੋਊ ਤਾਂ ਅਸੀਂ ਪੈਸੇ ਘੱਟ ਲੈ ਲਾਂਗੇ ਰਜਿਸਟਰੀ ਦੇ ਸਥਾਨ ਦੇ, ਜੇ ਫਲਾਣਾ ਹੋਊ ਤਾਂ, ਜੇ ਰਿਸ਼ਤੇਦਾਰੀ ਚ ਕਰੋਗੇ ਆਪਸ ਵਿੱਚ ਤਾਂ। ਭਾਈ ਇਹਨਾਂ ਗੱਲਾਂ ਨਾਲ ਨਹੀਂ ਓਨਾ ਫਰਕ ਪੈਣਾ। ਤੁਸੀਂ ਹਰ ਸਾਲ ਜਿਹੜਾ ਡੀਸੀ ਰੇਟ ਹੈ ਜਾਇਦਾਦ ਦਾ, ਉਹਨੂੰ ਛੇ ਛੇ ਮਹੀਨਿਆਂ ਬਾਅਦ ਦੇਖੋ ਬਾਜ਼ਾਰ 'ਚ ਰੇਟ ਕੀ ਹੈ, ਕੀ ਭਾਅ ਚੱਲ ਰਿਹਾ, ਤੁਸੀਂ ਉਹਦਾ ਅੱਧਾ ਭਾਅ ਫਿਕਸ ਕਰਦੇ ਹੋ, ਤੀਜਾ ਹਿੱਸਾ ਕਰਦੇ ਤਾਂ ਤਾਂ ਵੀ ਜੇ ਕੱਲ੍ਹ ਨੂੰ ਲੈਣੀ ਪੈਗੀ ਸਰਕਾਰ ਨੇ ਐਕਵਾਇਰ ਕਰਨੀ, ਉਹਨੂੰ ਘੱਟ ਪੈਸੇ ਦਿੱਤੇ ਜਾਣ। ਤੁਸੀਂ ਆਹ ਤੁਹਾਡੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਹੋ ਰਹੀਆਂ ਨੇ ਕਿ ਨਹੀਂ? ਆਹ ਜਿਹੜੇ ਹਾਈਵੇ ਬਣ ਰਹੇ ਨੇ ਹੋਰ ਨੇ। ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀ ਜ਼ਮੀਨ ਅਕਵਾਇਰ ਕਰਨ ਦਾ ਉਹ ਰੇਟ ਦੱਸਦੇ ਨੇ, ਉਦੋਂ ਮੁੜ ਕੇ ਦੁੱਗਣਾ ਦੇਣਾ ਤਿੱਗਣਾ ਚੌਗਣਾ, ਉਹ ਗੱਲ ਅਗਲੀ ਹੈ। ਜਿਹੜਾ ਰੇਟ ਤੈਅ ਕਰਦੇ ਨੇ ਪਹਿਲਾਂ ਬੇਸਿਕ ਰੇਟ, ਮੂਲ ਰੇਟ, ਉਹ ਬਾਜ਼ਾਰ ਰੇਟ ਨਾਲੋਂ ਅੱਧਾ ਵੀ ਹੈ ਕਿਤੇ? ਜੋ ਕਿੱਲਾ ਤੁਹਾਡਾ ਬਾਜ਼ਾਰ 'ਚ ਵਿਕਦਾ ਹੈ ਵੀ ਉਹ ਜਿਹੜਾ ਮੂਲ ਰੇਟ ਉਹ ਤੋਂ ਬਾਅਦ ਵਧਾ ਕੇ ਹੋਰ ਕਰਕੇ ਤਾਂ ਉਦੋਂ ਵੱਧ ਜਾਊਗਾ ਸ਼ਾਇਦ, ਉਹ ਉਹਨਾਂ ਤੈਅ ਕਰਦੇ ਨੇ। ਕੋਈ ਰਜਿਸਟਰੀ ਤੁਹਾਡੇ ਰਾਜਪੁਰੇ 'ਚ ਹੁੰਦੀ ਦੇਖ ਲਓ, ਪਟਿਆਲੇ 'ਚ ਹੁੰਦੀ ਦੇਖ ਲਓ, ਠੀਕ ਹੈ, ਘਨੌਰ 'ਚ ਹੁੰਦੀ ਦੇਖ ਲਓ, ਡੇਰਾਬੱਸੀ 'ਚ ਹੁੰਦੀ ਦੇਖ ਲਓ, ਬਨੂੜ 'ਚ ਹੁੰਦੀ ਦੇਖ ਲਓ, ਜਿੱਥੇ ਵੀ ਸਬ ਤਹਿਸੀਲ ਆ ਉੱਥੇ ਰਜਿਸਟਰੀਆਂ ਹੁੰਦੀਆਂ ਨੇ। ਨਾਭੇ 'ਚ ਦੇਖ ਲਓ, ਸਮਾਣੇ 'ਚ ਦੇਖ ਲਓ। ਜੇ ਭਾਈ ਜਿਹੜੇ ਭਾਅ ਦੇ ਉੱਤੇ ਬਾਜ਼ਾਰ 'ਚੋਂ ਚੀਜ਼ ਵਿਕ ਰਹੀ ਹੈ, ਰਜਿਸਟਰੀ ਉਦੋਂ ਤੀਜੇ ਹਿੱਸੇ ਪੈਸਿਆਂ 'ਚ ਹੋਣੀ ਹੈ, ਕਿ ਫਿਰ ਉਹ ਤਾਂ ਟੈਕਸ ਦੀ ਚੋਰੀ ਹੋਈ ਗਈ ਸਾਰੀ। ਹੁਣ ਉਹਦੇ 'ਚ ਡਬਲ ਕੰਮ ਹੋ ਰਿਹਾ। ਇੱਕ ਪਾਸੇ ਤਹਿਸੀਲਦਾਰ ਉਹਨਾਂ ਤੋਂ ਰਿਸ਼ਵਤ ਲੈਂਦਾ ਇਸ ਗੱਲ ਦੀ ਵੀ ਮੈਂ ਤੁਹਾਡੇ ਤੋਂ ਟੈਕਸ ਨਹੀਂ ਇਕੱਠਾ ਕਰੂੰਗਾ ਉਹਨਾਂ, ਉਹ ਵੀ ਰਿਸ਼ਵਤ ਖਾ ਰਿਹਾ, ਉਹ ਵੀ ਭ੍ਰਿਸ਼ਟਾਚਾਰ 'ਚ ਟੈਕਸ, ਅਸਲ 'ਚ ਉਹ ਜਿਹੜੀ ਰਿਸ਼ਵਤ ਖਾ ਰਿਹਾ ਉਹ ਟੈਕਸ 'ਚੋਂ ਚੋਰੀ ਹੈ, ਉਹ ਬੰਦੇ ਤੋਂ ਰਿਸ਼ਵਤ ਨਹੀਂ। ਲੋਕ ਰੌਲਾ ਪਾਉਂਦੇ ਨੇ ਵੀ ਤਹਿਸੀਲਦਾਰ ਜੀ ਬਿਨਾਂ ਪੈਸਿਆਂ ਦੇ ਰਜਿਸਟਰੀ ਨਹੀਂ ਕਰਦਾ, ਪੈਸੇ ਤਾਂ ਉਹ ਟੈਕਸ ਦੀ ਚੋਰੀ ਕਰ ਰਿਹਾ, ਉਹ ਤੁਹਾਡਾ ਸੌਦਾ ਕਰਦਾ ਵੀ ਤੁਸੀਂ ਡੂਢ ਕਰੋੜ ਵਾਲੀ ਜਿਹੜੀ ਰਜਿਸਟਰੀ ਆ ਉਹ ਸੱਠ ਲੱਖ 'ਚ ਕਰਾ ਰਹੇ ਹੋ।
ਕਿ ਜਿਹੜਾ ਤੁਸੀਂ ਨੱਬੇ ਲੱਖ ਰੁਪਈਆ ਦੋ ਨੰਬਰ ਦਾ ਦੇ ਰਹੇ ਹੋ, ਉਹਦੇ ਉੱਤੇ ਨਾਲ ਤਾਂ ਤੁਸੀਂ ਰਜਿਸਟ੍ਰੇਸ਼ਨ ਫੀਸ ਨਹੀਂ ਦਿੱਤੀ, ਸਟਾਂਪ ਡਿਊਟੀ ਤਾਂ ਲੱਗਣੀ ਸੀ ਨਾ, ਜੇ ਹੋਰ ਨਹੀਂ, ਪਹਿਲਾਂ ਇਨਕਮ ਟੈਕਸ ਨਹੀਂ ਦਿੱਤਾ, ਆਹ ਚੋਰੀ ਹੈ। ਸੋ ਜਿਹੜੀ ਇਹ ਵੱਡੀ ਚੋਰੀ ਹੈ ਇਹ ਰੈਵਨਿਊ ਮਹਿਕਮੇ ਦੇ ਰਾਹੀਂ, ਉਹ ਵੱਡੀ ਚੋਰੀ ਨਹੀਂ ਰੋਕ ਨਹੀਂ ਰਹੇ, ਤੇ ਜਿਹੜਾ ਇਹ ਫਾਲਤੂ ਖਰਚਾ ਉਹਨੂੰ ਘਟਾ ਨਹੀਂ ਰਹੇ। ਫਿਰ ਜਿਹੜੀ ਆਮਦਨ ਵਧਾਉਣੀ ਸੀ, ਐ ਨਹੀਂ ਵੀ ਵਿੱਤੀ ਸਰੋਤ ਹੈ ਨਹੀਂ, ਆਮਦਨ ਵਧਾਉਣ ਵਾਸਤੇ ਇਹਨਾਂ ਕੋਲੇ ਬੜਾ ਹੀ ਸੌਖਾ ਤਰੀਕਾ ਹੈਗਾ ਸੀ ਜਿਹੜਾ ਨਹੀਂ ਕਰ ਰਹੇ। ਜੇ ਮਨਰੇਗਾ ਦੇ ਬੱਤੀ ਲੱਖ ਕਾਰਡ ਬਣਾਉਣ, ਸੌ ਸੌ ਦਿਨ ਦਾ ਰੁਜ਼ਗਾਰ ਦੇਣ, ਉਹਦੇ ਨਾਲ ਇੱਕ ਤਾਂ ਇਹ ਆ ਵੀ ਬਾਰਾਂ ਹਜ਼ਾਰ ਕਰੋੜ ਆਉਂਦਾ, ਉਹ ਚੋਂ ਤਿੰਨ ਹਜ਼ਾਰ ਕਰੋੜ ਇਹਨਾਂ ਨੂੰ ਇਕੱਲਾ ਟੈਕਸ ਟੈਕਸ ਆਊਗਾ ਸਾਰੇ ਚੋਂ, ਤੇ ਤਿੰਨ ਹਜ਼ਾਰ ਕਰੋੜ ਦੀ ਆਮਦਨ ਫਾਲਤੂ ਹੋ ਗਈ। ਆ ਹੁਣ ਵੀ ਤਾਂ ਜਿਹੜਾ ਵੈਟ ਦੇ ਪੈਸੇ ਵਧਾਏ ਨੇ, ਅਹ ਇਕਾਹਠ ਪੈਸੇ ਇਸ ਦੇ ਉੱਤੇ, ਅਹ ਪੈਟਰੋਲ ਤੇ, ਤੇ ਬਾਨਵੇਂ ਪੈਸੇ ਡੀਜ਼ਲ ਤੇ, ਇਹਦੇ ਉੱਤੇ ਇਹਨਾਂ ਦਾ ਅੰਦਾਜ਼ਾ ਹੈ ਵੀ ਪੰਜ ਕੁ ਹਜ਼ਾਰ ਕਰੋੜ ਇਕੱਠਾ ਹੋਣਾ ਨਾ, ਪੰਜ ਸੌ, ਪੰਜ ਸੌ ਕਰੋੜ। ਤੁਸੀਂ ਪੰਜ ਸੌ ਕਰੋੜ ਨੂੰ, ਤੁਹਾਡੇ ਕੋਲ ਤਾਂ ਤਿੰਨ ਹਜ਼ਾਰ ਕਰੋੜ ਆ ਸਕਦਾ ਤੁਸੀਂ, ਕਿਉਂਕਿ ਉਹਦੇ ਉੱਤੇ ਸਕੀਮ ਦੇ ਫਿਰ ਇੰਪਲਾਇਮੈਂਟ ਮਿਲੂ ਲੋਕਾਂ ਨੂੰ ਉਹਦੇ ਨਾਲ, ਫਿਰ ਉਹਦੇ ਨਾਲ ਪਿੰਡਾਂ ਦੇ ਵਿੱਚ ਉਹ ਸਾਰੀਆਂ ਹੋਣਗੀਆਂ, ਸਮਾਨ ਵਿਕੂਗਾ, ਲੋਕਾਂ ਨੂੰ ਰੁਜ਼ਗਾਰ ਮਿਲੂਗਾ ਉਹਦੇ ਚ। ਇਕੱਲਾ ਮਨਰੇਗਾ ਵਾਲਿਆਂ ਨੂੰ ਨਹੀਂ ਮਿਲਦਾ। ਜਦ ਤੁਸੀਂ ਉੱਥੇ ਪਿੰਡ ਦੀ ਚਾਰ ਦੀਵਾਰੀ ਬਣਾਉਣੀ ਆ ਸਕੂਲ ਦੀ, ਤੁਸੀਂ ਕੋਈ ਰਸਤੇ ਬਣਾਉਣੇ ਨੇ, ਕੋਈ ਪੁਲੀਆਂ ਬਣਾਉਣੀਆਂ ਨੇ, ਕੋਈ ਸ਼ੈੱਡ ਬਣਾਉਣੇ ਨੇ, ਉਹ ਜਿਹੜਾ ਕੰਮ ਕਰੋਗੇ ਉਹਦੇ ਵਿੱਚ ਇੱਟਾਂ ਵੀ ਤਾਂ ਲਿਆਓਗੇ, ਸੀਮਿੰਟ ਵੀ ਤਾਂ ਲੱਗੂਗਾ, ਉਹ ਜਿਹੜੇ ਫਿਰ ਸੀਮਿੰਟ ਦੇ ਇੱਟਾਂ ਵਾਲਿਆਂ ਨੂੰ ਮਜ਼ਦੂਰੀ ਹੋਰ ਉਹ ਵੀ ਤਾਂ ਮਿਲੂਗੀ। ਸੋ ਇਸ ਕਰਕੇ ਜਿਹੜੇ ਲੋਕਾਂ ਨੂੰ ਰੁਜ਼ਗਾਰ ਪੈਦਾ ਹੋਣੇ ਸੀ ਪਿੰਡਾਂ ਦੇ ਵਿੱਚ, ਪਿੰਡਾਂ ਦਾ ਰੁਜ਼ਗਾਰ 'ਚ ਬਹੁਤ ਮਾੜਾ ਹਾਲ ਹੈ, ਖੇਤੀ ਤੋਂ ਸਿਵਾਏ ਕੋਈ ਰੁਜ਼ਗਾਰ ਦਾ ਸਾਧਨ ਨਹੀਂ ਰਿਹਾ। ਉਹ ਰੁਜ਼ਗਾਰ ਪੈਦਾ ਹੋਣਾ ਸੀ ਮਨਰੇਗਾ ਰਾਹੀਂ, ਮਨਰੇਗਾ ਨੇ ਅੱਗੋਂ ਪੈਦਾ ਕਰਨਾ ਸੀ। ਰੁੱਖ ਲਗਾ ਲਓ ਪਿੰਡ 'ਚ, ਪਾਣੀ ਦਾ ਰੋਜ਼ ਰੌਲਾ ਪਾਉਂਦੇ, ਧਰਤੀ ਹੇਠਲਾ ਪਾਣੀ ਖਤਮ ਹੋ ਗਿਆ ਜੀ, ਖਤਮ ਹੋ ਗਿਆ ਜੀ, ਖਤਮ ਹੋ ਗਿਆ ਜੀ। ਜੇ ਪਿੰਡਾਂ ਦੀਆਂ ਸੱਥਾਂ ਤੇ ਝਿੜੀਆਂ ਦੇ ਵਿੱਚ ਹੀ ਰੁੱਖ ਲਗਾ ਦੇਣ ਮਨਰੇਗਾ ਦੇ ਰਾਹੀਂ, ਤੇ ਪਾਣੀ ਤਾਂ ਜਿਹੜਾ ਮੀਂਹ ਦਾ ਪੈਂਦਾ ਉਹ ਹੜ੍ਹ ਆਏਗਾ ਹੀ ਨਹੀਂ। ਇੱਕ ਪਾਸੇ ਉਹ ਪਾਣੀ ਹੜ੍ਹ ਹੁੰਦਾ ਕਿਉਂਕਿ ਉਹਨੂੰ ਉਹਨੂੰ ਵਗਣ ਨੂੰ ਰੋਕ ਕੋਈ ਨਹੀਂ ਹੈ, ਤੇ ਉਹ ਧਰਤੀ 'ਚ ਜਾਣ ਨੂੰ ਜਗ੍ਹਾ ਕੋਈ ਨਹੀਂ ਹੈ। ਜਦ ਤੁਸੀਂ ਦਰਖਤ ਲਗਾ ਤੇ ਉਹ ਦਰਖਤ ਉਹਨੂੰ ਰੋਕਦਾ ਵੀ ਕੰਮ ਕਰਦੇ ਨੇ ਤੇ ਉਸ ਨੂੰ ਉਹ ਧਰਤੀ 'ਚ ਵੀ ਲੈ ਕੇ ਜਾਂਦੇ ਨੇ। ਸੋ ਜਿਹੜਾ ਜਦ ਤੁਸੀਂ ਇੱਕ ਜਿਹੜੇ ਤੁਹਾਡੇ ਕੋਲ ਤੌਰ ਤਰੀਕੇ ਨੇ, ਜਿੱਥੇ ਤੁਹਾਡੀ ਹਿੰਗ ਫਟਕੜੀ ਨਹੀਂ ਲੱਗਦੀ, ਤੁਹਾਡਾ ਪਰਿਆਵਰਨ ਵੀ ਬਚਦਾ ਹੈ, ਤੁਹਾਡਾ ਪਾਣੀ ਵੀ ਬਚਦਾ, ਉਹ ਤੁਸੀਂ ਕਰਨਾ ਨਹੀਂ, ਤੇ ਫਿਰ ਠੀਕ ਹੈ, ਫਿਰ ਤੁਸੀਂ ਆਹ ਕਾਗਜ਼ਾਂ 'ਚ ਬਾਬੂਗਿਰੀ ਨਾਲ ਨਹੀਂ ਇਹ ਕੰਮ ਹੋਣੇ ਵੀ ਹਿਸਾਬ ਇੰਨਾ ਜੀ। ਇਹ ਅਸਲ 'ਚ ਕੀ ਨੇ, ਇਹ ਅਸਲ 'ਚ ਇਹ ਸਟੇਟ ਚਲਾ ਹੀ ਨਹੀਂ ਰਹੇ, ਇਹ ਤਾਂ ਹਿਸਾਬ ਕਿਤਾਬ ਜੋੜਦੇ ਮੁਨੀਮ ਨੇ। ਇਹ ਤਾਂ ਜਦ ਤੁਸੀਂ ਵਿੱਤ ਵਿਭਾਗ ਮੁਨੀਮੀ ਕਰਨ ਲੱਗ ਜੇ, ਵਿੱਤ ਦੀ ਨੀਤੀ ਥੋੜ੍ਹਾ ਬਣਾਉਂਦੇ ਨੇ ਇਹ, ਇਹ ਤਾਂ ਮੁਨੀਮੀ ਕਰ ਰਹੇ ਨੇ। ਮੁਨੀਮੀ ਤਾਂ ਹਿਸਾਬ ਹੁੰਦਾ ਵੀ ਇੰਨੇ ਪੈਸੇ ਆਏ ਜੀ, ਇੰਨੇ ਦੇਤੇ ਜੀ, ਇੰਨੇ ਫਲਾਣੇ ਕਰਤੇ ਜੀ, ਇੰਨੇ ਇਹਨੂੰ ਦੇਤੇ, ਇੰਨੇ ਇਹਨੂੰ ਦੇਤੇ, ਇਹ ਤਾਂ ਹਿਸਾਬ ਕਿਤਾਬ ਹੈ। ਸੋ ਇਹ ਇਕੱਲਾ ਹਿਸਾਬ ਕਿਤਾਬ ਦੇ ਉੱਤੇ ਰੌਲਾ ਪੈਂਦਾ, ਔਰ ਜਿੰਨੇ ਪੜ੍ਹੇ ਲਿਖੇ ਨੇ ਸਾਰੇ ਹਿਸਾਬ ਕਿਤਾਬ 'ਚ ਗੁੰਝਲ ਰਹਿੰਦੇ ਨੇ। ਪੈਸਾ ਆਊਗਾ ਕਿੱਥੋਂ? ਜਿੱਥੋਂ ਪੈਸਾ ਆ ਸਕਦਾ ਹੈ ਉੱਥੇ ਧਿਆਨ ਹੀ ਨਹੀਂ ਦੇ ਰਹੇ, ਜਿੱਥੇ ਪੈਸਾ ਖਰਾਬ ਹੋ ਰਿਹਾ ਉੱਥੇ ਧਿਆਨ ਨਹੀਂ ਦੇ ਰਹੇ, ਜਿੱਥੇ ਪੈਸਾ ਚੋਰੀ ਹੋ ਰਿਹਾ ਉੱਥੇ ਧਿਆਨ ਨਹੀਂ ਦੇ ਰਹੇ।
ਜਿੱਥੇ ਖਰਚੇ ਦੀ ਲੋੜ ਨਹੀਂ ਹੈ ਉੱਥੇ ਫਾਲਤੂ ਖਰਚਾ ਕਰ ਰਹੇ ਨੇ, ਜਿੱਥੇ ਖਰਚੇ ਦੀ ਲੋੜ ਹੈ ਉੱਥੇ ਕਰ ਨਹੀਂ ਰਹੇ। ਸਰਕਾਰੀ ਕਾਲਜ ਨੇ ਉਹਨਾਂ ਦਾ ਸੌ ਸੌ ਕਰੋੜ ਰੁਪਇਆ ਕੱਟਤਾ, ਪਿਛਲੇ ਦੋ ਤਿੰਨ ਸਾਲ ਤੋਂ ਲਗਾਤਾਰ ਹੀ ਕੱਟ ਰਹੀ ਹੈ। ਇਹ, ਇਹ ਸਰਕਾਰ ਨੇ ਆ ਕੇ ਕੱਟਣਾ ਸ਼ੁਰੂ ਕਰਿਆ, ਫਿਰ ਸਰਕਾਰੀ ਕਾਲਜ ਕਿੱਥੋਂ ਚੱਲਣਗੇ? ਬਾਬਾ ਫਰੀਦ ਨੇ ਕਿਹਾ ਰੋੜੇ ਦਾ ਬਜੋਰੀਆਂ ਕਿੱਕਰ ਬੀਜੇ ਜੱਟ, ਤੇ ਜੇ ਤੁਸੀਂ ਭਾਈ ਕਿੱਕਰਾਂ ਬੀਜੋਗੇ ਫਿਰ ਤੁਹਾਨੂੰ ਕਿੱਥੋਂ ਮਿਲਣਾ? ਸੋ ਇਹ ਸਾਨੂੰ ਸਮਝਣਾ ਪਏਗਾ ਕਿ Punjab ਦੇ ਵਿੱਤ ਨੂੰ ਕੁਝ ਨਹੀਂ ਹੋਇਆ। ਆ ਵੇਰਕਾ ਤੋਂ ਜਿਹੜੀ ਮਾੜੀ ਮੋਟੀ ਕੋਆਪਰੇਟ ਚ ਹੁੰਦੀ ਸੀ, ਵੇਰਕਾ ਦਾ ਰੌਲਾ ਪਵਾ ਪਵਾ ਕੇ ਬਹੁਤ ਮਾੜਾ, ਬਹੁਤ ਮਾੜਾ, ਦੁੱਧ ਮਾੜਾ, ਦੁੱਧ ਮਾੜਾ, ਅਮੁੱਲ ਦਾ ਦੁੱਧ ਵਿਕਣ ਲਾਤਾ। ਇਹ ਇਹਦੀ ਉੱਚ ਪੱਧਰੀ ਜਾਂਚ ਹੋਣੀ ਚਾਹੀਦੀ ਹੈ। ਅਮੁੱਲ ਦਾ ਦੁੱਧ ਇੰਨੇ ਸਾਲਾਂ ਤੋਂ ਤਾਂ ਇੱਥੇ ਕਦੇ ਵਿਕਿਆ ਨਹੀਂ ਏਦਾਂ Punjab 'ਚ, ਹੁਣ ਇੰਨਾ ਕਿਵੇਂ ਵਿਕਣ ਲੱਗ ਗਿਆ? ਕੋਈ ਗੇਮ ਹੋਣੀ ਹੈ ਕਿਸੇ ਦੀ, ਕਿਸੇ ਨੇ ਕੋਈ ਸੌਦੇਬਾਜ਼ੀ ਕਰੀ ਹੋਣੀ ਹੈ। ਇਹ ਮੈਨੂੰ ਕਿਉਂ ਸ਼ੰਕਾ ਹੈ? ਕਿਉਂਕਿ ਇਹਨਾਂ ਨੇ ਉਸ ਜਿਹੜੀ ਡੀਨ ਸੀ ਪੰਜਾਬੀ ਯੂਨੀਵਰਸਿਟੀ ਦੀ, ਉਹਦਾ ਸਮਰਥਨ ਕਰਿਆ ਜਿਹਨੇ ਵੇਰਕਾ ਦਾ ਦੁੱਧ ਹਟਾ ਕੇ ਉੱਥੇ ਮੈਸ ਦੇ ਵਿੱਚ, ਕੰਟੀਨ 'ਚ, ਬੱਚਿਆਂ ਦੀ ਕੰਟੀਨ 'ਚ, ਜਿਹੜਾ ਬੱਚਿਆਂ ਦੇ ਪੱਲਿਓਂ ਪੈਸੇ ਜਾਣੇ ਸੀ, ਉਹ ਪ੍ਰਾਈਵੇਟ ਕੰਪਨੀ ਦਾ ਦੁੱਧ ਲਵਾਇਆ ਸੀ। ਉਹਨੂੰ ਇਹਨਾਂ ਨੇ ਐਨ ਪੂਰੀ ਲਿਫਟ ਦਿੱਤੀ ਹੋਈ ਹੈ। ਇਹਦਾ ਮਤਲਬ ਇਹ ਦੁੱਧ ਦੇ ਮਾਮਲੇ 'ਚ ਕਿਤੇ ਨਾ ਕਿਤੇ ਇਹਨਾਂ ਦਾ ਕੋਈ ਲਿੰਕ ਹੈ। ਨਹੀਂ ਤਾਂ ਕੋਆਪਰੇਟਿਵ ਮੈਸ ਹੋਵੇ, ਕੋਆਪਰੇਟਿਵ ਕੰਟੀਨ ਹੋਵੇ, ਉਸ ਕੰਟੀਨ ਦੇ ਵਿੱਚ ਕੋਆਪਰੇਟਿਵ ਅਦਾਰੇ ਦਾ ਦੁੱਧ ਆ ਰਿਹਾ ਹੋਵੇ, ਬੱਚਿਆਂ ਦੇ ਕੋਲੋਂ ਪੈਸੇ ਜਾਣੇ ਹੋਣ, ਉਹਦੇ 'ਚ ਭਾਈ ਪ੍ਰਾਈਵੇਟ ਦਾ ਦੁੱਧ ਲਵਾਉਣ ਦਾ, ਮਹਿੰਗਾ ਦੁੱਧ ਲਵਾਉਣ ਦਾ ਕੀ ਮਤਲਬ? ਇਸ ਤੋਂ ਪਤਾ ਲੱਗਦਾ ਵੀ ਦੁੱਧ 'ਚ ਇਹਨਾਂ ਦੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਕੋਈ ਬੰਦਾ ਰਲਿਆ ਇਹਨਾਂ ਦਾ। ਉਹ ਲੱਭਣ ਕੀ ਹੈ? ਕਿਉਂ ਨਹੀਂ ਦੇਖਦੇ? ਦਿਖਦਾ ਨਹੀਂ ਇਹਨਾਂ ਨੂੰ, ਕੀ ਦਿਖਦਾ ਨਹੀਂ? ਇਹਨਾਂ ਦੇ ਕੋਈ ਅੱਖਾਂ ਬੰਦ ਨਹੀਂ ਹੈਗੀਆਂ, ਇਹਨਾਂ ਨੂੰ ਪਤਾ ਵੀ ਆ ਹੋ ਰਿਹਾ, ਪਰ ਇਹ ਕਹਿੰਦਾ ਹੋਣਾ ਚਾਹੀਦਾ। ਸੋ ਜਦ ਤੱਕ ਤੁਸੀਂ Punjab ਦੇ ਜੇ ਵਿੱਤ ਨੂੰ ਠੀਕ ਕਰਨਾ ਹੈ, Punjab ਦਾ ਵਿੱਤ ਐਂ ਠੀਕ ਨਹੀਂ ਹੋਣਾ ਵੀ ਕਾਲਜਾਂ ਦੇ ਵਿੱਚ ਪੈਸੇ ਨਾ ਦਿਓ ਜੀ, ਕਾਲਜਾਂ 'ਚ ਜਿਹੜਾ ਕਾਲਜ ਦਾ ਅਧਿਆਪਕ ਰੱਖਣਾ ਹੈ ਉਹਨੂੰ ਵੀਹ ਹਜ਼ਾਰ ਤੇ ਬਾਈ ਹਜ਼ਾਰ ਤੇ ਰੱਖੀ ਰੱਖੋ। ਇਹ ਵਿੱਤ ਐਂ ਠੀਕ ਨਹੀਂ ਹੋਣਾ। ਵਿੱਤ ਐਂ ਠੀਕ ਨਹੀਂ ਹੋਣਾ ਵੀ ਨਵੇਂ ਨੌਜਵਾਨ ਲੜਕੇ ਲੜਕੀ ਨੂੰ ਜਾਂ ਤਾਂ ਨੌਕਰੀ ਦਿਓ ਹੀ ਨਾ, ਜੇ ਦਿਓ ਪੰਜ ਦਸ ਹਜ਼ਾਰ ਪੰਦਰਾਂ ਹਜ਼ਾਰ ਤੇ ਉਹਨਾਂ ਦੀ ਮੁੰਜ ਕੁੱਟੀ ਜਾਓ। ਇਹ ਐਂ ਨਹੀਂ ਠੀਕ ਹੋਣਾ। ਇਹ ਕਹਿ ਕੇ ਕਿ ਜੀ ਹੁਣ ਪੈਸਾ ਕਿੱਥੋਂ ਦਈਏ, ਇਹ ਠੀਕ ਤਾਂ ਹੋਣਾ ਜਿਨ੍ਹਾਂ ਨੂੰ ਫਾਲਤੂ ਪੈਸੇ ਦੇ ਰਹੇ ਹੋ ਉਹਨਾਂ ਤੇ ਅੰਕੁਸ਼ ਲਗਾਓ, ਉਹਨਾਂ ਨੂੰ ਸਪਸ਼ਟ ਕਹੋ ਵੀ ਹੁਣ ਨਹੀਂ, ਇਹ ਤੋਂ ਵੱਧ ਨਹੀਂ ਦਿੱਤੇ ਜਾਣੇ, ਜਿਹਨੇ ਨਹੀਂ ਨੌਕਰੀ ਕਰਨੀ ਨਾ ਕਰੇ, ਜਾਓ ਜਿਹਨੇ ਜਾਣਾ, ਚੋਰੀ ਬੰਦ ਕਰੋ। ਤੇ ਜਿੱਥੇ ਲੋੜ ਹੈ ਸਿਹਤ ਦੇ ਉੱਤੇ, ਸਿਹਤ ਦੇ ਉੱਤੇ ਕੱਲੇ ਤੁਸੀਂ ਇਹ ਕਹਿ ਕੇ ਗਏ ਜੀ ਅਸੀਂ ਟੈਸਟ ਮੁਫਤ ਕਰਤੇ ਜੀ, ਅਸੀਂ ਆਮ ਆਦਮੀ ਕਲੀਨਿਕ ਖੋਲ੍ਹਤੇ, ਇਹਦੇ ਨਾਲ ਸਿਹਤ ਨਹੀਂ ਮਿਲ ਰਹੀ ਲੋਕਾਂ ਨੂੰ। ਜਾ ਕੇ ਦੇਖ ਲੈਣ, ਗੱਲਾਂ ਜਿੰਨੀਆਂ ਮਰਜ਼ੀ ਮਾਰੀ ਜਾਣ ਆਪਦੇ ਲੈਵਲ ਤੇ। ਇੱਦਾਂ ਹੀ ਜਿਹੜੇ ਇਹ ਸਕੂਲ ਆਫ ਐਮੀਨੈਂਸ ਬਣਾਤੇ ਜੀ, ਅਸੀਂ ਸਿੰਗਾਪੁਰ ਭੇਜਤੇ ਜੀ, ਅਸੀਂ ਫਲਾਣੀ ਥਾਂ ਭੇਜਤੇ ਜੀ, ਇਹਦੇ ਨਾਲ ਸਕੂਲਾਂ ਦਾ ਸੁਧਾਰ ਨਹੀਂ ਹੋਇਆ। ਬਿਲਡਿੰਗਾਂ ਤਾਂ ਸੋਹਣੀਆਂ ਪਹਿਲਾਂ ਵੀ ਬਣ ਗਈਆਂ ਸੀ, ਪਿਛਲੀਆਂ ਸਰਕਾਰਾਂ ਨੇ ਵੀ ਬਣਾਤੀਆਂ ਸੀ। ਸੋ ਜੇ ਤੁਸੀਂ ਸਿੱਖਿਆ ਦਾ ਸੁਧਾਰ ਕਰਨਾ ਹੈ, ਜੇ ਤੁਸੀਂ ਸਿਹਤ ਦਾ ਸੁਧਾਰ ਕਰਨਾ ਹੈ, ਜੇ ਤੁਸੀਂ ਪਰਿਆਵਰਨ ਦਾ ਸੁਧਾਰ ਕਰਨਾ ਹੈ, ਜੇ ਧਰਤੀ ਹੇਠਲੇ ਪਾਣੀ ਦਾ ਪ੍ਰਬੰਧ ਕਰਨਾ ਹੈ, ਤਾਂ ਤੁਹਾਨੂੰ ਲੜਨਾ ਪਏਗਾ, ਤੁਹਾਨੂੰ ਨੀਤੀ ਦੇ ਤੌਰ ਦੇ ਉੱਤੇ ਗੱਲ ਕਰਨੀ ਪਏਗੀ। ਨੀਤੀ ਕਰਨ ਵਾਸਤੇ ਬਹੁਤ ਓਨੇ ਪੈਸੇ ਦੀ ਲੋੜ ਨਹੀਂ ਹੁੰਦੀ ਜਿੰਨੀ ਨੀਤ।
ਤੇ ਯੋਜਨਾਬੰਦੀ ਤੇ ਯੋਜਨਾਬੰਦੀ ਨਾਲ ਉਸ ਨੂੰ ਲਾਗੂ ਕਰਨ ਦਾ ਇਰਾਦਾ, ਇੱਕ ਨੀਤ ਹੁੰਦੀ ਹੈ। ਨੀਤ ਤਾਂ ਚੰਗੀ ਹੈ ਪਰ ਇਰਾਦਾ ਨਹੀਂ ਹੈ ਵੀ ਨਹੀਂ ਯਾਰ ਇਹ ਔਖਾ ਹੈ, ਤੁਹਾਨੂੰ ਇਰਾਦਾ ਵੀ ਕਰਨਾ ਪਊਗਾ। ਇਹ ਐਵੇਂ ਨਹੀਂ ਕਿਹਾ ਬਾਬੇ ਨੇ ਜੇ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਤਰ ਤਲੀ ਗਲੀ ਮੁੜਿਓ। ਇਹ Punjab ਦੇ ਵਿੱਚ ਕੁਛ ਨਹੀਂ ਹੋਇਆ Punjab ਨੂੰ। Punjab ਦੇ ਵੱਡੇ ਵੱਡੇ ਆਸੋਏ ਤਾਂ ਜੀ ਡੁੱਬਿਆ ਪਿਆ Punjab, ਤਾਂ ਕੋਈ ਡੁੱਬਿਆ ਡੱਬਿਆ ਨਹੀਂ, ਡੁਬੋਇਆ। ਜੇ ਤੁਸੀਂ ਜਾਣਬੁੱਝ ਕੇ ਡੁਬੋਵੋਗੇ, ਜੇ ਮਾਂ ਹੀ ਬੱਚੇ ਨੂੰ ਜ਼ਹਿਰ ਦੇਣਾ ਚਾਹੇਗੀ ਫਿਰ ਕਿਵੇਂ ਬਚੂਗਾ ਬੱਚਾ? ਸਰਕਾਰੀ ਸਿਸਟਮ ਨੂੰ ਇਹਨਾਂ ਨੇ ਕਦੇ ਕਿਸੇ ਨੂੰ ਫੜ ਕੇ ਅੰਦਰ ਕਰਤਾ, ਕਦੇ ਕਿਸੇ ਨੂੰ ਕਰਤਾ। ਫਿਰ ਹੁਣ ਇਹ ਗੱਲ ਦੇ ਉੱਤੇ ਇਸ ਤੋਂ ਬਾਅਦ ਵੀ ਕਹਿ ਦੇਣਗੇ ਤੁਸੀਂ ਦੇਖੋ ਜੀ ਇੰਨੇ ਪੋਲੀਟੀਸ਼ੀਅਨ ਅੰਦਰ ਕਰਤੇ, ਤੁਸੀਂ ਫਲਾਣਾ ਕਰਤਾ। ਭਾਈ ਚਿੱਟੇ ਨੂੰ ਮਨ ਦੁੱਧ ਦਾ ਕੀ ਲੇਸ, ਤੁਸੀਂ ਅੰਦਰ ਕਰੇ ਹੋਣਗੇ, ਕਰਪਸ਼ਨ ਤਾਂ ਉਦੋਂ ਜ਼ਿਆਦਾ ਵੱਧ ਗਈ। ਇੱਕ ਬਿਊਰੋਕਰੇਟ ਜਿਹੜਾ ਪਚਵੰਜਾ ਕਰੋੜ ਰੁਪਇਆ ਕਹਿੰਦਾ ਮੈਂ ਪੰਜ ਦਸ ਦਿਨਾਂ 'ਚ ਹੀ ਵੰਡਤਾ ਬੱਚਿਆਂ ਨੂੰ ਪੋਸਟ ਮੈਟ੍ਰਿਕ ਸਕਾਲਰਸ਼ਿਪ 'ਚ, ਉਹ ਤਾਂ ਤੁਸੀਂ ਉਹਨੂੰ ਕੁਛ ਕਿਹਾ ਨਹੀਂ। ਉਹ ਉਹਨੇ ਘਪਲਾ ਕਰੇ ਸੀ, ਹੁਣ ਪ੍ਰੀ ਮੈਟ੍ਰਿਕ 'ਚ ਵੀ ਆ ਗਿਆ। ਕੈਗ ਨਹੀਂ ਫੜਿਆ, ਕੈਗ ਨਹੀਂ ਫੜਿਆ। ਜਿਹੜੇ ਕੈਗ ਦੀ ਰਿਪੋਰਟ ਤੁਸੀਂ ਮੈਨੂੰ ਭੇਜੀ ਆ ਨਾ, ਇਹ ਤਾਂ ਅਸੈਂਬਲੀ ਵਾਲੀ ਹੈ, ਇਹਦੇ 'ਚ ਹੋਰ ਵੀ ਹੈ। ਸਿੱਖਿਆ ਮਹਿਕਮੇ ਦੇ ਵਿੱਚ ਪ੍ਰੀ ਮੈਟ੍ਰਿਕ ਸਕਾਲਰਸ਼ਿਪ 'ਚ ਠੱਗੀ ਹੋਈ ਹੋਈ ਹੈ, ਪਹਿਲਾਂ ਪੋਸਟ ਮੈਟ੍ਰਿਕ 'ਚ ਹੋਈ ਸੀ। ਉਹ ਬਿਊਰੋਕ੍ਰੇਸੀ ਕਰਦੀ ਹੈ, ਉਸ ਬਿਊਰੋਕਰੇਟ ਨੂੰ ਕਿਸੇ ਨੇ ਨਹੀਂ ਪੁੱਛਿਆ। ਉਹਦੇ ਕਹੇ ਤੋਂ ਇੱਕ ਪੋਲੀਟੀਸ਼ੀਅਨ ਨੂੰ ਅੰਦਰ ਕਰਤਾ। ਪੋਲੀਟੀਸ਼ੀਅਨ ਦੇ ਤਾਂ ਉਹਨਾਂ ਨੇ ਉਨਤਾਲੀ ਕਰੋੜ ਦਾ ਦੋਸ਼ ਲਾਇਆ ਸੀ, ਆਪ ਉਹ ਪਚਵੰਜਾ ਕਰੋੜ ਕਹਿੰਦਾ ਮੈਂ ਵੰਡਤਾ। ਉਹਨੂੰ ਕਿਸੇ ਨੇ ਨਹੀਂ ਕੁਛ ਕਿਹਾ ਵੀ ਦੱਸ ਕਿੱਥੇ ਗਿਆ ਉਹ ਪੈਸਾ। ਇਹ ਜਿਹੜੀ ਵੱਡੀ ਸਮੱਸਿਆ ਸਾਡੀ ਹੈਗੀ ਹੈ ਕਿ ਜਿੱਥੇ ਏਦਾਂ ਹੀ ਮੈਡੀਕਲ ਐਜੂਕੇਸ਼ਨ, ਉਹਦੇ ਦੋ ਕਰੋੜ ਰੁਪਈਆ ਹੁੰਦਾ ਸੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਦਾ, ਇੱਕ ਡਾਇਰੈਕਟਰ ਆਇਆ ਉਹਨੇ ਛੱਬੀ ਕਰੋੜ ਬਣਾਤਾ ਇੱਕ ਸਾਲ 'ਚ ਹੀ। ਦੋ ਕਰੋੜ ਦਾ ਛੱਬੀ ਕਰੋੜ ਕਿਵੇਂ ਬਣ ਜਾਊਗਾ? ਇਹ ਕੋਈ ਮੁਰਗੀ ਹੈ ਅੰਡੇ ਦੇਣ ਵਾਲੀ ਵੀ ਰੋਜ਼ ਅੰਡੇ ਜ਼ਿਆਦਾ ਦੇ ਦੂ। ਮਤਲਬ ਜਦ ਤੁਸੀਂ ਦੇਖਣਾ ਹੀ ਨਹੀਂ ਵੀ ਪੈਸਾ ਕਿੱਥੇ ਜਾ ਰਿਹਾ ਹੈ, ਕਿੱਥੇ ਲੱਗ ਰਿਹਾ, ਕਿਉਂ ਹੋ ਰਿਹਾ ਇਹ, ਉਹੀ ਅੰਨੇ ਹੋ ਕੇ ਐਂ ਨਹੀਂ ਐਂ ਕਰ ਦੋ, ਐਂ ਨਹੀਂ ਐਂ ਕਰ ਦੋ, ਐਂ ਨਹੀਂ ਐਂ ਕਰ ਦੋ, ਐਦਾਂ ਨਹੀਂ ਕੰਮ ਸਰਕਾਰਾਂ ਚੱਲਦੀਆਂ ਹੁੰਦੀਆਂ, ਯੋਜਨਾਬੰਦੀ ਕਰਕੇ ਚੱਲਦੀਆਂ ਨੇ। ਸੋ ਮੈਂ ਤਾਂ ਦੇਖਦਾ ਆ, ਹੁਣੀ ਮੈਂ ਇੱਕ ਹੋਰ ਦੇਖ ਰਿਹਾ ਸੀ, ਇਹਦੇ ਨਾਲ ਜੋੜ ਕੇ ਮੈਂ ਤਾਂ ਕਹਿਣਾ, ਮੈਨੂੰ ਲੱਗਦਾ ਉਹਦੇ 'ਚ ਵੀ ਸ਼ਾਇਦ ਇਹਨਾਂ ਨੂੰ ਔਖਾ ਹੋਊਗਾ। ਕਿਵੇਂ? ਅੱਜ ਅਖਬਾਰ 'ਚ ਇੱਕ ਖਬਰ ਹੈ, ਉਹ ਖਬਰ ਇਹ ਹੈ ਕਿ ਜੀ ਇਹਨਾਂ ਨੇ ਜਿਹੜੀ ਹੁਣ ਸਰਪੰਚਾਂ ਦੀ ਰਿਜ਼ਰਵੇਸ਼ਨ ਕਰਨੀ ਹੈ ਉਹ ਬਲਾਕ ਵਾਈਜ਼ ਕਰਤੀ, ਅਮੈਂਡਮੈਂਟ ਕਰਤੀ, ਤਰਮੀਮ ਕਰਤੀ ਕਾਨੂੰਨ 'ਚ ਬਾਰਾਂ ਬਾਰਾਂ ਜਿਹੜੀ ਕਲੌਜ਼ ਹੈ ਉਹਦੇ ਵਿੱਚ। ਹੁਣ ਜਿਹੜੀ ਉਹ ਤਰਮੀਮ ਕਰੀ ਹੈ, ਜਿੰਨੀ ਕੁ ਮੈਨੂੰ ਲੱਭੀ ਹੈ ਇੱਥੋਂ, ਉਹਦੇ 'ਚ ਤਾਂ ਉਹ ਹੈ ਨਹੀਂ। ਉਹਦੇ 'ਚ ਇਹਨਾਂ ਨੇ ਆਪਦੇ ਵੱਲੋਂ ਇੱਕ ਐਕਸੈਪਸ਼ਨ ਪਾਈ ਹੋਈ ਸੀ, ਜਿਵੇਂ ਆਪਾਂ ਕਹਿੰਦੇ ਹਾਂ ਵੀ ਇਹਨੂੰ ਛੱਡ ਕੇ ਉਹ ਉਹਨਾਂ ਨੇ ਕੱਢਤੀ, ਉਹ ਉਹ 'ਚੋਂ ਸ਼ਾਇਦ ਇਹ ਖੁਸ਼ ਹੁੰਦੇ ਹੋਣ। ਉਹਦੇ ਤਾਂ ਪਹਿਲੇ ਪਹਿਰੇ 'ਚ ਹੀ ਲਿਖਿਆ ਵੀ ਉਹ ਜ਼ਿਲ੍ਹਾ ਵਾਈਜ਼ ਵੰਡ ਕਰਨੀ ਹੈ। ਜੇ ਪਹਿਲੇ ਪਹਿਰੇ 'ਚ ਹੀ ਜ਼ਿਲ੍ਹਾ ਵਾਈਜ਼ ਵੰਡ ਕਰਨੀ ਹੈ, ਇਹਨਾਂ ਨੇ ਪੂਰਾ ਐਕਟ ਦੇਖਣ ਦੀ ਬਜਾਏ ਇਹਨਾਂ ਨੇ ਕਹਿ ਦਿੱਤਾ ਕਿ ਜੀ ਜਿਵੇਂ ਸਰਕਾਰ ਚਾਹੇ ਉੱਦਾਂ ਵੰਡ ਕਰੂ, ਉਹ ਅਗਲਾ ਪਹਿਰਾ ਜਿਵੇਂ ਚਾਹੇ, ਪਰ ਉਹ ਜਿਵੇਂ ਚਾਹੇਦਾ ਤਾਂ ਉੱਤੇ ਹੋ ਗਿਆ ਫੈਸਲਾ। ਜਦ ਤੁਸੀਂ ਪਹਿਲਾਂ ਅਮੈਂਡਮੈਂਟ 'ਚ ਕਰਤਾ ਵੀ ਇਹ ਜ਼ਿਲ੍ਹਾ ਵਾਈਜ਼ ਹੋਊਗੀ, ਉਹ ਤਾਂ ਤੁਸੀਂ ਦੂਰ ਨਹੀਂ ਕਰੀਏ ਜੀ।
ਜਿਹੜਾ ਬਾਈ ਦਾ ਕਲੌਜ਼ ਜਾਂ ਕਹੋ ਵੀ ਅਸੀਂ ਕਰੀ ਹੈ, ਜੋ ਮੈਂ ਪੜ੍ਹਿਆ। ਸੋ ਇਹ ਜਿਹੜਾ ਹੈਗਾ ਪਹਿਲਾਂ ਵੀ ਪੰਚਾਇਤ ਐਕਟ ਤੇ ਇਹਨਾਂ ਦਾ ਇਹੀ ਹੋਇਆ, ਪਹਿਲਾਂ ਇਹਨਾਂ ਨੂੰ ਵਾਪਸ ਲੈਣਾ ਪਿਆ, ਉੱਥੇ ਖਰਚੇ ਹੋਏ ਨਾ ਫਾਲਤੂ ਦੇ, ਉਹ ਕੌਣ ਜ਼ਿੰਮੇਵਾਰ ਹੈ? ਉਹ Bhagwant Mann ਜ਼ਿੰਮੇਵਾਰ ਹੈ, ਕਿਉਂਕਿ ਉਹਨੇ ਉਹਨੇ ਡਿਜ਼ੋਲਵ ਕਰੀਆਂ ਸੀ। ਉਦੋਂ ਬਾਅਦ ਜਦ ਹੁਣ ਪੰਚਾਇਤਾਂ ਦਾ ਇਹ ਹੋ ਗਿਆ, ਉਦੋਂ ਉਹਨਾਂ ਨੇ ਪੰਚਾਇਤਾਂ ਤਾਂ ਆਪ ਹੀ ਪੰਜ ਸਾਲ ਬਾਅਦ ਭੰਗ ਹੋ ਜਾਂਦੀਆਂ ਨੇ, ਇਹਨਾਂ ਨੇ ਲਿਖਿਆ ਵੀ ਅਸੀਂ ਪੰਚਾਇਤਾਂ ਭੰਗ ਕਰ ਰਹੇ ਹਾਂ। ਇਹਨਾਂ ਨੂੰ ਪੁੱਛੋ ਵੀ ਇੰਨਾ ਵੀ ਤੁਹਾਨੂੰ ਨਹੀਂ ਪਤਾ ਵੀ ਇਹ ਤਾਂ ਆਪ ਹੀ ਭੰਗ ਹੋ ਗਈਆਂ। ਜਿਹੜੀ ਚੀਜ਼ ਆਪੇ ਭੰਗ ਹੋ ਗਈ ਉਹਨੂੰ ਭੰਗ ਕਰਨ ਦੀ ਕੀ ਲੋੜ ਹੈ? ਜਿਹੜਾ ਕੜਾ ਪਹਿਲਾਂ ਹੀ ਟੁੱਟ ਚੁੱਕਿਆ, ਤੁਸੀਂ ਕਹੋ ਮੈਂ ਇਹਨੂੰ ਤੋੜ ਰਿਹਾ, ਉਹ ਤਾਂ ਪਹਿਲਾਂ ਹੀ ਟੁੱਟ ਗਿਆ। ਇਹ ਤਾਂ ਮਰੇ ਬੰਦੇ ਦੇ ਨੂੰ ਤੁਸੀਂ ਕਹਿੰਦੇ ਹੋ ਵੀ ਇਹ ਕਤਲ ਕਰਿਆ ਜੀ, ਉਹ ਤਾਂ ਪੰਚਾਇਤਾਂ ਖਤਮ ਹੋ ਚੁੱਕੀਆਂ ਸੀ। ਇਹ ਇਹਦਾ ਮਤਲਬ ਇਹਨਾਂ ਨੂੰ ਇੰਨਾ ਵੀ ਨਹੀਂ ਪਤਾ। ਜਿਹੜੀ ਸਰਕਾਰ ਇਹ ਨਹੀਂ ਦੇਖ ਸਕਦੀ ਕਿ ਇੱਕ ਦੋ ਲਾਈਨਾਂ ਦੀ ਜਿਹੜੀ ਨੋਟੀਫਿਕੇਸ਼ਨ ਨਿਕਲਣੀ ਆ ਉਹ ਨਹੀਂ ਠੀਕ ਨਿਕਲ ਸਕਦੀ ਇਹਨਾਂ ਦੀ ਸਰਕਾਰ 'ਚ, ਤੇ ਫਿਰ ਬਾਕੀ ਠੀਕ ਹੀ ਹੋਣਾ। ਹੰਕਾਰ ਬੜਾ ਇਹਨਾਂ ਨੂੰ। ਤੁਸੀਂ ਕੋਈ ਚੀਜ਼ ਤਾਂ ਆਪਣੀ ਦੇਖ ਲਓ ਨਾ, ਪੇਪਰ ਤੁਹਾਡੇ ਹੋ ਰਹੇ ਨੇ ਐਸ ਐਸ ਬੋਰਡ ਦੇ, ਉਹ ਲੀਕ ਹੋ ਰਹੇ ਨੇ, ਉੱਥੇ ਤੁਸੀਂ ਚੁੱਪ ਹੋ, ਤੁਹਾਨੂੰ ਕੁਛ ਨਹੀਂ ਹੋ ਰਿਹਾ, ਸਾਰਿਆ ਘੱਗਰ ਬੈਲਟ ਦੇ ਨਾਲ ਵਾਲੇ ਲੈ ਰਹੇ ਨੇ, ਦੇਖ ਲਓ ਕੱਢ ਕੇ ਜਿੰਨੇ। ਲੋਕ ਸੇਵਾ ਕਮਿਸ਼ਨ ਤੁਹਾਡਾ ਕਰਦਾ, ਉਹਦੀ ਹੇਰਾਫੇਰੀ ਹੋ ਰਹੀ ਹੈ। ਜਿਹੜਾ ਪੰਜਾਬੀ ਯੂਨੀਵਰਸਿਟੀ ਨੇ ਪਹਿਲਾਂ ਭਰਤੀ ਕੀਤੀ ਯੂਨੀਵਰਸਿਟੀਆਂ ਨੇ, ਉਹ ਹਾਈ ਕੋਰਟ ਨੇ ਰੱਦ ਕਰੀ, ਤੁਸੀਂ ਉਹਨਾਂ ਨਾਲ ਰਲ ਕੇ ਤੁਹਾਡਾ ਮਿਨਿਸਟਰ ਜਿਹਦੇ ਤੇ ਹੁਣ ਦੋਸ਼ ਲੱਗ ਰਹੇ ਨੇ, ਮੇਰੇ ਖਿਆਲ ਉਹੀ ਹੈ ਸਿੱਖਿਆ ਮਿਨਿਸਟਰ ਨਾ ਜਿਹਤੇ ਲੱਗ ਰਿਹਾ ਸੌ ਕਰੋੜ ਦਾ ਦੋਸ਼, ਤੇ ਉਹਨੇ ਉਹਨਾਂ ਨਾਲ ਕਰ ਲਿਆ ਸਾਂਢਾ ਗਾਂਢਾ ਵੀ ਚੰਗਾ ਕੋਈ ਨਹੀਂ, ਅਸੀਂ ਇੱਥੇ ਹਾਈ ਕੋਰਟ 'ਚ ਬਿਆਨ ਦੇ ਦਾਂਗੇ। ਉਹ ਸਮਾਂ ਦੂਜਾ ਲੋਕਾਂ ਨੂੰ ਜਿਹੜਾ ਉਹਨਾਂ ਦਾ ਵਿਰੋਧ ਕਰਦਾ ਵੀ ਭਾਈ ਇਹ ਗਲਤ ਹੈ, ਮੈਂ ਨਵਾਂ ਇਮਤਿਹਾਨ ਲੈ ਕੇ ਭਰਤੀਆਂ ਕਰਨ ਦੀ ਬਜਾਏ ਤੁਸੀਂ ਕਾਲਜਾਂ ਦੇ ਵਿੱਚ ਖਰਚੇ ਵੀ ਕਰਦੇ, ਤੁਸੀਂ ਨਵਾਂ ਇਮਤਿਹਾਨ ਲਓ ਸਾਰਿਆਂ ਦਾ, ਸਾਰਿਆਂ ਦਾ ਲੈ ਕੇ ਭਰਤੀਆਂ ਕਰ ਦਿਓ, ਜਿਹੜੇ ਆਉਣ ਮੈਰਿਟ 'ਚ ਆਉਣ, ਇਮਾਨਦਾਰੀ ਨਾਲ ਪਾਰਦਰਸ਼ਤਾ ਨਾਲ ਇਮਤਿਹਾਨ ਲਓ। ਸਿਫਾਰਸ਼ਾਂ ਦਾ ਕੀ ਮਤਲਬ ਉਹਦੇ 'ਚ? ਦੋ ਨੰਬਰ ਦਾ ਕੰਮ ਕੀ ਮਤਲਬ ਹੈ? ਮੈਂ ਲਏ ਨੇ ਇਮਤਿਹਾਨ, ਰੋਜ਼ ਪੇਪਰ ਲੀਕ ਹੁੰਦਾ ਸੀ, ਮੈਂ ਪੇਪਰ ਲੀਕ ਬੰਦ ਕਰੇ ਨੇ, ਐ ਨਹੀਂ ਹੈ ਵੀ ਬੰਦ ਨਹੀਂ ਹੋ ਸਕਦਾ, ਪਰ ਕਿਉਂਕਿ ਆਪ ਹੀ ਕਰਨਾ ਚਾਹੁੰਦੇ ਨੇ। ਜਦ ਤੁਸੀਂ ਆਪ ਹੀ ਹੇਰਾਫੇਰੀ ਕਰਨਾ ਚਾਹੁੰਦੇ ਹੋ, ਜਦ ਰਾਖਾ ਹੀ ਰਾਜਨ ਬਣ ਜੇ, ਫਿਰ ਕਿਵੇਂ ਬਚੂਗਾ ਕੋਈ? ਸੋ ਇਸ ਕਰਕੇ ਇਹਨਾਂ ਦਾ ਵਿੱਤ ਇਹ ਸੂਤ ਨਹੀਂ ਆਉਣਾ ਇਹਨਾਂ ਤੋਂ, ਕਿਉਂਕਿ ਨਾ ਤਾਂ ਇਹਨਾਂ ਨੂੰ ਪਤਾ ਹੈ ਕੁਛ, ਨਾ ਇਹ ਕਰਨਾ ਚਾਹੁੰਦੇ ਨੇ, ਤੇ ਨਾ ਹੀ ਇਹਨਾਂ ਦੀ ਕੋਈ ਹੈਗੀ ਹੈ ਮਨਸ਼ਾ, ਇਹਦੇ ਮਨਸ਼ਾ ਵੀ ਖਰਾਬ ਹੈ ਤੇ ਇਹਨਾਂ ਨੂੰ ਆਉਂਦਾ ਵੀ ਨਹੀਂ ਕਰਨਾ। ਸੋ ਠੀਕ ਹੈ, ਤਾਂ ਰੌਲਾ ਰੂਲਾ ਪਾ ਕੇ, ਗੱਪ ਸ਼ੱਪ ਮਾਰ ਕੇ, ਇੱਧਰ ਦੀ ਕਰਕੇ, ਉਹਨੂੰ ਕਹਿ ਕੇ, ਉਹਨੂੰ ਮਾਇਨੇ ਦੇ ਕੇ, ਉਹਨੂੰ ਮਾਇਨੇ ਮਿਹਣੇ ਦੇ ਕੇ, ਇਹ ਐਂ ਕੰਮ ਚਲਾ ਰਹੇ ਨੇ। ਇਹ ਕੋਈ ਵਿੱਤ ਨੂੰ ਨਹੀਂ ਦੇਖ ਰਹੇ ਵੀ ਵਿੱਤ ਕਿਵੇਂ ਠੀਕ ਹੋਊਗਾ, ਪ੍ਰਸ਼ਾਸਨ ਕਿਵੇਂ ਠੀਕ ਹੋਊਗਾ, ਸਾਡੇ ਢਾਂਚੇ ਦੇ ਵਿੱਚ ਜਿਹੜੇ ਜਿਹੜੇ ਵੱਡੇ ਨੁਕਸ ਨੇ ਉਹ ਕਿਵੇਂ ਅਸੀਂ ਮਾੜੇ ਮੋਟੇ ਦੂਰ ਕਰ ਸਕਦੇ ਹਾਂ। ਸਾਰਾ ਕੁਝ ਤਾਂ ਕਦੇ ਦੂਰ ਹੁੰਦਾ ਹੀ ਨਹੀਂ, ਨਾ ਕਦੇ ਕਰਪਸ਼ਨ ਬੰਦ ਹੋਈ ਹੈ ਦੁਨੀਆ ਚੋਂ। ਕਰਪਸ਼ਨ ਤਾਂ ਲੋਕ ਰੱਬ ਨੂੰ ਵੀ ਦਿੰਦੇ ਨੇ ਵੀ ਹੇ ਹੇ ਰੱਬਾ ਮੇਰਾ ਆਹ ਕਰਦੀ, ਮੈਂ ਤੇਰੇ ਇੰਨੀ ਸੀਰ ਨਹੀਂ ਚੜਾਵਾਂਗਾ। ਰੋਜ਼ ਨਹੀਂ ਲੋਕ ਮੰਦਰਾਂ ਗੁਰਦੁਆਰਿਆਂ ਜਾਂਦੇ, ਰੋਜ਼ ਨਹੀਂ। ਸੁੱਖ ਸੁੱਖਣਾ ਕੀ ਹੈ? ਸੁੱਖ ਸੁੱਖਣਾ ਰੱਬ ਨੂੰ ਕਰਪਸ਼ਨ ਦੇਣਾ ਹੀ ਹੈ ਨਾ, ਰੱਬ ਨੂੰ ਭ੍ਰਿਸ਼ਟਾਚਾਰ ਬਣਾਉਣਾ ਹੀ ਹੈ ਨਾ, ਵੀ ਤੇਰੇ ਮੈਂ ਪਟਾਕਾ ਚੜਾ ਦੂੰ ਜੀ, ਤੈਨੂੰ ਮੈਂ ਇੰਨੇ ਪੈਸੇ ਤੇਰੇ ਗੋਲਕ ਚ ਪਾ ਦੂੰ ਜੀ, ਹੈਂ ਤੇਰੇ ਵਾਸਤੇ ਮੈਂ ਭੰਡਾਰਾ ਕਰ ਦੂੰ ਜੀ। ਇਹ ਕੀ ਹੈ? ਇਹ ਰਿਸ਼ਵਤ ਹੀ ਹੈ ਨਾ। ਲੋਕ ਰੱਬ ਨੂੰ ਵੀ ਰਿਸ਼ਵਤ ਦੇਈ ਜਾਂਦੇ, ਸਰਕਾਰ ਨੂੰ ਤਾਂ ਦੇਣਗੇ। ਸੋ ਪਰ ਤੁਸੀਂ ਜੇ ਕੰਮ ਠੀਕ ਕਰੋ ਤਾਂ ਜ਼ਿਆਦਾ ਰਿਸ਼ਵਤ ਦੇਣ ਦੀ ਲੋੜ ਨਹੀਂ ਪੈਂਦੀ, ਘਟ ਜਾਂਦੀ ਹੈ ਬਹੁਤ ਜ਼ਿਆਦਾ, ਤੇ ਲੋਕਾਂ ਦਾ ਕੰਮ ਹੋਣ ਲੱਗ ਜਾਂਦਾ। ਸੋ ਇੰਨੀ ਗੱਲ ਹੈ। ਇਹਨੂੰ ਜੇ ਵਿੱਤ ਦੀ ਗੱਲ ਕਰਦੇ ਨੇ, ਜਿੰਨਾ ਚਿਰ ਇਹ ਤਨਖਾਹਾਂ ਤੇ ਪੈਨਸ਼ਨਾਂ ਦਾ ਕੋਈ ਹਿਸਾਬ ਕਿਤਾਬ ਲਾ ਕੇ ਤੇ ਨਵੇਂ ਬੱਚਿਆਂ ਨੂੰ, ਜਿੰਨੇ ਨੌਜਵਾਨ ਲੜਕੇ ਨੇ, ਵੀਹ ਲੱਖ ਨੌਜਵਾਨ ਲੜਕਾ ਲੜਕੀ ਹੈ, ਜੇ ਉਹ ਗੱਭਰੂਆਂ ਤੇ ਮੁਟਿਆਰਾਂ ਨੂੰ ਇਹ ਵਧੀਆ ਤਰੀਕੇ ਨਾਲ ਜੌਬ ਨਹੀਂ ਦੇਣਗੇ ਜਿਹੜੇ ਦਿੱਤੇ ਜਾ ਸਕਦੇ ਨੇ, ਤੇ ਫੇਰ Punjab ਦਾ ਵਿੱਤ ਨਹੀਂ ਸੁਧਰ। ਇਹ ਮੈਂ ਅੱਜ ਇਹ ਤਾਂ ਜੌਬ 'ਚ ਹੇਚ ਰਿਹਾ, ਜਿੱਥੇ ਜਿੰਨੇ ਕੁ ਨਿਕਲਦੇ ਨੇ ਉਹਨਾਂ 'ਚ ਹੇਰਾਫੇਰੀ ਹੋ ਰਹੀ ਹੈ, ਠੱਗੀ ਹੋ ਰਹੀ ਹੈ। ਫਿਰ ਠੱਗੀ ਨਾਲ ਦੇਣੇ ਨੇ, ਫਿਰ ਠੀਕ ਹੈ, ਫਿਰ ਉਹੋ ਜਿਹੇ ਆਉਣਗੇ, ਉਹਨਾਂ ਨੇ ਉਹੀ ਕੰਮ ਕਰਨਾ। ਤੇ ਕਹਿੰਦੇ ਜਿਹੇ ਜੀ ਕੋਕੋ ਤੇ ਜਿਹੇ ਬੱਚੇ, ਉਹ ਕੋਕੋ ਤੇ ਬੱਚਿਆਂ ਦੀ ਗੱਲ ਹੋਣੀ ਹੈ।
ਜੀ ਬਿਲਕੁਲ ਬਿਲਕੁਲ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਅਹਿਮ ਵਿਸ਼ੇ ਦੇ ਲਈ ਟਾਈਮ ਕੱਢਿਆ, ਗੱਲਬਾਤ ਰੱਖੀ, ਧੰਨਵਾਦ।